ਜਦੋਂ ਕੋਰਟ ਨੇ ਪਰੋਲ ਦੇਤੀ, ਫਿਰ ਕਿਉਂ ਆਖਰਕਾਰ ਤੁਹਾਨੂੰ ਲੱਗਦਾ ਵੀ ਹਾਂ, ਇਹ ਤੇ ਕਿੰਤੂ ਪਰੰਤੂ ਕਰਨਾ ਚਾਹੀਦਾ?
ਇਹ ਜਿਹੜਾ ਰਾਜੋਆਣਾ ਹੈ, ਇਹ ਭੋਗ ਚ ਗਿਆ ਸੀ ਤੇ ਜਾਂ ਪੰਜਾਬ ਦੇ ਉਸ ਭੋਗ ਦੇ ਰਾਹੀਂ ਇੱਕ ਟੈਰਰ ਕ੍ਰੀਏਟ ਕਰਨ ਗਿਆ ਸੀ ਜਾਂ ਕੈਨੇਡਾ ਦੇ ਇਸ਼ਾਰੇ ਤੇ ਜਾਂ ਪੰਜਾਬ ਦਾ ਫਿਰ ਮਾਹੌਲ ਖਰਾਬ ਕਰਨ ਲਈ।
ਬਿਆਨ ਨੇ, ਤੁਸੀਂ ਕੀ ਕਹਿੰਦੇ ਹੋ ਵੀ ਆਖਰ ਭੜਕਾਹਟ ਪੈਦਾ ਕਰ ਸਕਦੇ ਨੇ? ਬਿਆਨ ਤਾਂ ਤੁਹਾਡੇ ਵੀ ਜੇ ਦੇਖਿਆ ਜਾਵੇ ਇੰਨਾ ਸਖਤ ਬੋਲ ਰਹੇ ਹੋ, ਭੜਕਾਹਟ ਪੈਦਾ ਕਰ ਸਕਦੇ।
चाहे मैंने तिलक लगाया हुआ है, चाहे पगड़ी पाई हुई है आपने, चाहे कोई मुसलमान है, चाहे कोई ईसाई है, अगर कोई आदमी आतंकवादी है, देशद्रोही है, तो उसके एक कौम से सारी कौमें जो हैं बदनाम नहीं हो सकती।
ਦੱਸੋ, ਚਲੋ ਹੁਣ ਜਦ ਤੁਸੀਂ ਇੰਨਾ ਉਹ ਬੋਲਦੇ ਹੋ, ਲੌਰੈਂਸ ਬਿਸ਼ਨੋਈ ਨੂੰ ਕੀ ਮੰਨਦੇ ਹੋਗੇ ਤੁਸੀਂ? ਗੋਲਡੀ ਬਰਾੜ ਨੂੰ ਕੀ ਮੰਨਦੇ ਹੋ?
I don't know कि गोल्डी बराड़ कौन है, लेकिन लॉरेंस बिश्नोई को मेरी समझ में, जो मेरी प्रेडिक्शन है, क्योंकि मैं खुद भी लॉ ग्रेजुएट, लॉरेंस बिश्नोई के नाम के ऊपर जो व्यक्ति बिहाइंड the बार है, जो जेल में है, उसके नाम से कोई भी आदमी सो कॉल्ड जिम्मेवारी ले ले।
ਦੱਸੋ, ਲੌਰੈਂਸ ਬਿਸ਼ਨੋਈ ਨੂੰ ਵੀ ਤੁਸੀਂ ਤਾਂ ਜਸਟੀਫਾਈ ਕਰਤਾ।
ਕਿਸ ਤਰ੍ਹਾਂ ਜਸਟੀਫਾਈ ਕਰਤਾ? ਦੱਸੋ, ਕਿਸ ਤਰ੍ਹਾਂ ਜਸਟੀਫਾਈ ਕਰ ਦਿਆ, ਮੁਝੇ ਬਤਾਓ।
ਜੇ ਕਿਹਾ ਜਾਵੇ ਉਹਦੇ ਉਹ ਜਿੰਨੇ ਆਖਰ ਜੇ ਕਹੀਏ ਸਿੱਧੂ ਮੂਸੇ ਵਾਲੇ ਕਤਲ ਮਾਮਲੇ ਦਾ ਉਹ ਮਾਸਟਰਮਾਈਂਡ, ਕਿੰਨੇ ਵੱਡੇ ਕਤਲ ਉਹਦੇ ਸਿਰ ਤੇ ਨੇ, ਉਹਨੇ ਵੀ ਤਾਂ ਮਾਵਾਂ ਦੀ ਕੁੱਖਾਂ ਸੁੰਨੀਆਂ ਕਰੀਆਂ ਨੇ।
सुमित जी, मैं लेकिन जो व्यक्ति हर चीज में कौम कौम, क्या सरदार बेअंत सिंह की हत्या से पूरे हिंदुस्तान का या विश्व में जहाँ भी पंजाबी बैठे हैं, पंजाबी भाईचारा बैठा है, क्या कभी आपने किसी की ਹਾ ਦਾ ਨਾਰਾ ਲਾਉਂਦੇ ਹੋਏ ਕਿਤਨੇ ਕੁ ਸਿੱਖਾਂ ਨੂੰ ਸੁਣਿਆ? ਪੰਜਾਬ 'ਚ ਕਰੋੜੋਂ ਸਿੱਖ ਨੇ। ਤੁਸੀਂ ਗੁਰੂ ਘਰ ਦਾ ਮਿਸਯੂਜ਼ ਕਰਕੇ ਤੁਸੀਂ ਦਸਵੇਂ ਗੁਰੂ ਦੀ, ਗੁਰੂ ਗ੍ਰੰਥ ਸਾਹਿਬ, ਜਿਨ੍ਹਾਂ ਨੇ ਕਿਹਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੋ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਦੀ ਦੇਹ, ਤੁਸੀਂ ਉੱਥੇ ਜਾ ਕੇ ਤੁਸੀਂ ਕਹਿੰਦੇ ਹੋ ਜਿੰਨੇ ਦਿਲਾਵਰ ਸਿੰਘ ਤੇ ਮੈਂ ਆਪਾਂ ਘਰੋਂ ਮੰਮੀ ਡੈਡੀ ਦਾ ਆਸ਼ੀਰਵਾਦ ਲੈ ਕੇ ਚਲੇ ਤੇ ਆਪਾਂ ਬੇਅੰਤ ਸਿੰਘ ਸੋਧਤਾ ਹੈ ਔਰ ਭਾਈ ਦਿਲਾਵਰ ਸਿੰਘ ਕੌਮੀ ਸ਼ਹੀਦ ਹੈ। ਵੀ ਕੌਣ ਕਹਿ ਰਿਹਾ ਉਹਨੂੰ ਕੌਮੀ ਸ਼ਹੀਦ ਹੈ? ਉਹ ਇੱਕ ਟੈਰਰਿਸਟ ਹੈ। ਸਿੱਧੂ ਮੂਸੇਵਾਲੇ ਦੀ ਤਰ੍ਹਾਂ ਮੈਨੂੰ ਵੀ ਮਾਰਨੇ ਦੀ ਸਾਜ਼ਿਸ਼ ਚੱਲ ਰਹੀ ਹੈ, ਨਫੇ ਸਿੰਘ ਰਾਠੀ ਦੀ ਤਰ੍ਹਾਂ ਮੈਨੂੰ ਵੀ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ, ਸੁਧੀਰ ਸੂਰੀ ਦੀ ਤਰ੍ਹਾਂ ਮੈਨੂੰ ਵੀ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ, ਬੱਗੇ ਦੀ ਤਰ੍ਹਾਂ ਮੈਨੂੰ ਵੀ ਮਾਰਨੇ, ਜਗਦੀਸ਼ ਗਗਨੇਜੇ ਦੀ ਤਰ੍ਹਾਂ ਮੈਨੂੰ ਵੀ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ, ਬੇਅੰਤ ਸਿੰਘ ਦੀ ਤਰ੍ਹਾਂ ਮੈਨੂੰ ਵੀ ਉਡਾਣੇ ਦੀ ਸਾਜ਼ਿਸ਼ ਚੱਲ ਰਹੀ ਹੈ। ਮੈਂ ਲਿਖ ਕੇ ਦਿੱਤਾ ਹੋਇਆ ਪਰ
ਸਤਿ ਸ਼੍ਰੀ ਅਕਾਲ। ਪਿਛਲੇ ਦਿਨਾਂ ਦੇ ਦੌਰਾਨ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਕਿ ਪੈਰੋਲ ਤੇ ਭੇਜਿਆ ਜਾਂਦਾ 2 ਘੰਟਿਆਂ ਦੇ ਲਈ, ਜਾਂ ਕਹੀਏ ਕਿ ਉਹਦੇ ਵਿੱਚ ਇੱਕ ਵਕਫਾ ਇਹ ਸੀਗਾ ਕਿ ਉਹਨਾਂ ਨੇ ਭੋਗ ਅਟੈਂਡ ਕਰਨਾ ਸੀ ਆਪਦੇ ਭਰਾ ਦਾ, ਤੇ ਉਸੇ ਚੀਜ਼ ਨੂੰ ਲੈ ਕੇ ਕਈ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕਰਿਆ। ਹਾਲਾਂਕਿ ਵਿਰੋਧ ਕਿਉਂਕਿ ਜਦੋਂ ਕੋਰਟ ਨੇ ਜੇ ਕਹੀਏ ਪੈਰੋਲ ਅੱਗੇ ਦੇਤੀ ਹੈ, ਅਲਾਉ ਕਰਤੀ ਹੈ, ਤਾਂ ਫਿਰ ਆਖਰਕਾਰ ਸਾਡਾ ਕਿਤੇ ਨਾ ਕਿਤੇ ਕੀ ਕਿੰਤੂ ਪਰੰਤੂ ਕਰਨ ਦਾ ਹੱਕ ਬਣਦਾ। ਸਾਡੇ ਨਾਲ ਐਂਟੀ ਟੈਰਰਿਸਟ ਫਰੰਟ ਤੋਂ ਨੇ ਹੈਗੇ Viresh Shandilya। Shandilya ਸਾਹਿਬ, ਤੁਸੀਂ ਜਦੋਂ ਕੋਰਟ ਨੇ ਪੈਰੋਲ ਦੇਤੀ, ਫਿਰ ਕਿਉਂ ਆਖਰਕਾਰ ਤੁਹਾਨੂੰ ਲੱਗਦਾ ਵੀ ਹਾਂ, ਇਹ ਤੇ ਕਿੰਤੂ ਪਰੰਤੂ ਕਰਨਾ ਚਾਹੀਦਾ? ਕੋਰਟ ਨੇ ਸਾਰੇ ਤੱਥ ਪਰੋਖ ਕੇ ਦਿੱਤੇ ਨੇ। ਤੇ ਦੂਜੀ ਗੱਲ, ਰਾਜੋਆਣਾ ਹੋਰਾਂ ਦੇ ਨਾਲ ਤੁਹਾਨੂੰ ਨਹੀਂ ਲੱਗਦਾ ਇੰਨਾ ਲੰਮਾ ਸਮਾਂ ਬੰਦਾ ਜਿਹੜਾ ਜੇਲ੍ਹ 'ਚ ਬੈਠਾ ਹੈ, ਉਹਦੇ ਨਾਲ ਇੰਨੀ ਕੁ ਤਾਂ ਫਿਰ ਸਿੰਪਥੀ ਹੁੰਦੀ ਹੈ ਵੀ ਜਦੋਂ ਤੁਸੀਂ ਜੇ ਦੇਖੀਏ ਬਹੁਤ ਸਾਰੇ ਲੋਕ ਪਤਾ ਨਹੀਂ ਕਿੰਨੇ ਕਿੰਨੇ ਕੁ ਮਾੜੇ ਕੰਮ ਕਰਕੇ ਬਾਹਰ ਵੀ ਆ ਜਾਂਦੇ ਨੇ। ਫਿਰ ਗੱਲ ਡੇਰਾ ਮੁਖੀ ਤੇ ਵੀ ਆ ਜਾਂਦੀ ਹੈ ਕਿ ਸਰਸੇ ਵਾਲੇ ਤੇ ਵੀ ਆਖਰਕਾਰ ਦੇਖੋ ਜੀ ਇੰਨੇ ਦੋਸ਼ੀ ਪਾਇਆ ਗਿਆ, ਇੰਨੇ ਇੱਕ ਤਰ੍ਹਾਂ ਦੇ ਘਟੀਆ ਇਲਜ਼ਾਮਾਂ ਦੇ ਵਿੱਚ, ਉਹਨੂੰ ਵੀ ਪਰੋਲ ਮਿਲ ਜਾਂਦੀ ਹੈ। ਉਹਦੇ ਵੇਲੇ ਤੁਸੀਂ ਵਿਰੋਧ ਨਹੀਂ ਕਰਦੇ, ਇਹਦੇ ਵੇਲੇ ਤੁਸੀਂ ਵਿਰੋਧ ਕਰਦੇ।
पहले तो मैं आपके सभी दर्शकों को स्पोक्समैन के मेरा नमस्कार, राम राम। देखिए, मैं किसी की पैरोल के खिलाफ नहीं हूँ, चाहे कोई एंटी नेशनल एलिमेंट्स है, चाहे एंटी सोशल एलिमेंट्स है। मेरा एंटी टेररिस्ट फ्रंट इंडिया राष्ट्र की एकता और अखंडता की बात करता है, देश से, पंजाब से आतंकवाद का खात्मा चाहता है। खालिस्तान की मूवमेंट को हम किसी कीमत पर भी हवा नहीं देना चाहते। खालिस्तान पंजाब आतंकवाद का संताप भोग चुका है। 35,000 निर्दोष हिंदुओं की हत्याएं हुई हैं। डीआईजी लेवल के अफसरों को दरबार साहब में मार के घेर दिया जाता है और ये कह दिया जाता है जरनैल सिंह भिंडरावाला द्वारा कि इसकी कोई डेड बॉडी उठाएगा उसको बख्शा नहीं जाएगा। तो कोर्ट के मामले में मेरा कोई इंटरफेरेंस नहीं है। मैं लॉ से अबव नहीं हूँ, ना मैं कॉन्स्टिट्यूशन ऑफ इंडिया से अबव हूँ। लेकिन हाई कोर्ट ने बलवंत सिंह राजोआना, जो सरदार बेअंत सिंह मरहूम चीफ मिनिस्टर, उनका हत्यारा है, वो क्या वो गुरु के सिख हैं। ਉਹਨਾਂ ਨੇ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ। ਉਹਨਾਂ ਨੇ ਵੀ ਪੰਜਾਬ ਨੂੰ, ਜਦ ਪੰਜਾਬ ਸਾਰੀ ਸੜਕਾਂ ਖੂਨ ਤੇ ਲਾਲ ਸੀ ਨਿਰਦੋਸ਼ਾਂ ਦੀ, ਉਸ ਟਾਈਮ ਉਹਨਾਂ ਨੂੰ ਪੰਜਾਬ 'ਚ ਅਮਨ ਔਰ ਸ਼ਾਂਤੀ ਦਿੱਤੀ।
ਪਰ ਕੌਮ ਤਾਂ ਪੂਰੀ ਉਹਨਾਂ ਨੂੰ ਉਲਟ ਮੰਨਦੀ ਹੈ। ਕੌਮ ਤਾਂ ਅੱਜ ਵੀ ਉਹਨਾਂ ਨੂੰ ਕਹਿੰਦੀ ਹੈ ਕਿ ਆਖਰ ਨਿਰਦੋਸ਼ ਬਹੁਤ ਮਾਰੇ ਨੇ। ਕੇਪੀਐਸ ਗਿੱਲ ਨੂੰ ਵੀ ਕੌਮ ਤਾਂ ਇਸੇ ਤੌਰ ਦੇ ਉੱਤੇ ਦੇਖਦੀ ਹੈ। ਤੇ ਇਕੱਲਾ ਸਿਰਫ ਇਹ ਨਹੀਂ ਹੈਗਾ ਵੀ ਇੱਕ ਜਿਵੇਂ ਖਾਲਿਸਤਾਨ ਨੂੰ ਲੈ ਕੇ ਡਿਫਰੈਂਸਿਸ ਨੇਗੇ, ਬਲਕਿ ਉਹਨੂੰ ਤਾਂ ਹੋਲ ਤੌਰ ਤੇ ਜੇ ਕਿਹਾ ਜਾਵੇ ਕੌਮ ਇਹ ਗੱਲ ਮੰਨਦੀ ਹੈ ਵੀ ਆਖਰਕਾਰ ਜੇਕਰ ਇਹ ਸਟੈਪ ਖੜੇ ਉਦੋਂ ਨਾ ਚੱਕਦੇ ਤਾਂ ਇਹ ਇੱਕ ਵੇਵ ਰੁਕਣੀ ਨਹੀਂ ਸੀ।
नहीं, आप मुझे दुख इस बात का होता है कि जब हर चीज़ में सिख समाज को, हर मसले को, खालिस्तान के मसले को सिख समाज का मसला बता दिया जाता है, आतंकवादी की पैरोल को सिख समाज का मसला बता दिया। देखिए, मैं एक बात समझो, चाहे मैंने तिलक लगाया हुआ है, चाहे पगड़ी पाई हुई है आपने, चाहे कोई मुसलमान है, चाहे कोई ईसाई है, अगर कोई आदमी आतंकवादी है, देशद्रोही है, तो उसके एक कौम से सारी कौमें जो हैं बदनाम नहीं हो सकती। लेकिन जो व्यक्ति हर चीज़ में कौम कौम, क्या सरदार बेअंत सिंह की हत्या से पूरे हिंदुस्तान का या विश्व में जहाँ भी पंजाबी बैठे हैं, पंजाबी भाईचारा बैठा है, क्या कभी आपने किसी की ਹਾ ਦਾ ਨਾਰਾ ਲਾਉਂਦੇ ਹੋਏ ਕਿਤਨੇ ਕੁ ਸਿੱਖਾਂ ਨੂੰ ਸੁਣਿਆ? ਪੰਜਾਬ 'ਚ ਕਰੋੜੋਂ ਸਿੱਖ ਨੇ, ਕਿੰਨੀ ਫੈਮਲੀਆਂ ਹਾ ਦਾ ਨਾਰਾ ਮਾਰਨ ਆਈ ਰਾਜੋਆਣਾ ਦੇ ਲਈ, ਦਿਲਾਵਰ ਸਿੰਘ ਲਈ? ਕਿਹਨਾਂ ਨੇ ਉਹਨਾਂ ਨੂੰ ਜਾ ਕੇ ਘਰ ਜਾ ਕੇ ਸਨਮਾਨਿਤ ਕਰਤਾ? ਕਿਹੜੇ ਸਿੱਖ ਪਰਿਵਾਰਾਂ ਨੇ ਘਰ ਜਾ ਕੇ? ਉਹ ਜਿਹੜੇ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ, ਬੇਸਿਕਲੀ is radical, ਉਹ ਕੱਟੜਪੰਥੀ ਨੇ, ਉਹ ਪੰਜਾਬ 'ਚ ਲਾਂਬੂ ਲਾਣਾ ਚਾਹੁੰਦੇ ਨੇ। ਉਹ ਉਹਨਾਂ ਨੂੰ ਕਿਧਰੇ ਨਾ ਕਿਧਰੋਂ ਫੰਡਿੰਗ ਹੈਗੀ ਹੈ। ਮੈਂ ਤੁਹਾਨੂੰ ਜਿਹੜੀ ਮੈਂ ਪਹਿਲੇ ਗੱਲ ਆਪਣੀ ਕੰਪਲੀਟ ਕਰ ਲਾਂ ਕਿ ਜਿਸ ਤਰ੍ਹਾਂ ਹਾਈ ਕੋਰਟ ਨੇ ਪੈਰੋਲ ਦਿੱਤੀ, ਤੁਸੀਂ ਡੇਰੇ ਦੀ ਗੱਲ ਕਰਦੇ ਹੋ, ਤੁਸੀਂ ਜਦੋਂ ਵੀ ਮੇਰੇ ਨਾਲ ਗੱਲ ਕਰਦੇ ਹੋ, ਤੁਸੀਂ ਡੇਰਾ ਸਰਸਾ ਦੀ ਗੱਲ ਜ਼ਰੂਰ ਕਰਦੇ ਹੋ। ਉਹਨਾਂ ਨੂੰ
ਤਾਂ ਹੈ ਨਾ ਵੀ ਕਿਉਂਕਿ ਉਹ ਵੀ ਤਾਂ ਦੇਖਿਆ ਉਹਨਾਂ ਦੇ ਤਾਂ ਜੇ ਦੇਖਿਆ ਜਾਵੇ ਇਹਨਾਂ ਨੇ ਤਾਂ ਚਲੋ ਇੱਕ ਆਪਦੇ ਤੌਰ ਤੇ ਭਾਵੇਂ ਉਹ ਜਸਟੀਫਿਕੇਸ਼ਨ ਦਿੰਦੇ ਨੇਗੇ ਰਾਜੋਆਣਾ ਜਾਂ ਬਾਕੀ ਜਿੰਨੇ ਵੀ ਨੇਗੇ, ਉਹ ਇਹ ਜਸਟੀਫਿਕੇਸ਼ਨ ਦਿੰਦੇ ਨੇ ਬੰਦੀ ਸਿੰਘ ਕਿ ਅਸੀਂ ਇੱਕ ਕਾਜ਼ ਲਈ ਕਰਿਆ, ਪਰ ਦੂਜੇ ਪਾਸੇ ਬਲਾਤਕਾਰ ਦੇ ਇਲਜ਼ਾਮਾਂ ਵਾਲੇ ਬੰਦੇ ਨੂੰ ਲੈ ਕੇ ਜ਼ਿਕਰ ਤਾਂ ਹੁੰਦਾ ਵਾਰੀ-ਵਾਰੀ ਕਿਉਂਕਿ ਪੰਜਾਬ ਦਾ ਹੌਟ ਟੌਪਿਕ ਹੈ ਇਹ।
ਨਹੀਂ ਨਹੀਂ ਤੁਸੀਂ ਅੱਜ ਤੋਂ ਨਹੀਂ ਨਹੀਂ, ਤੁਸੀਂ ਅੱਜ ਤੋਂ 1.5 ਸਾਲ ਪਹਿਲੇ ਵੀ ਮੇਰੇ ਤੋਂ ਸਵਾਲ ਪੁੱਛਿਆ ਸੀ ਵੀ ਉਹਨਾਂ ਨੂੰ ਸੈਸ਼ਨ ਕੋਰਟ ਤੋਂ ਸਜ਼ਾ ਹੋਈ ਹੋਈ ਹੈ। ਇੱਕ ਮਾਮਲੇ 'ਚ, ਮਰਡਰ ਦੇ ਮਾਮਲੇ 'ਚ ਡੇਰਾ ਮੁਖੀ ਸਰਸਾ ਗੁਰਮੀਤ ਰਾਮ ਰਹੀਮ ਬਰੀ ਹੋ ਗਏ। ਅੱਜ ਅਖਬਾਰਾਂ 'ਚ ਫਟਕਾਰ ਲਾਈ ਹਾਈ ਕੋਰਟ ਨੇ ਸੀਬੀਆਈ ਨੂੰ ਵੀ ਤੁਸੀਂ ਸਾਧਵੀ ਯੌਨ ਮਾਮਲੇ 'ਚ ਆਪਣਾ ਆਰਗੂਮੈਂਟ ਕਿਉਂ ਨਹੀਂ ਕਰਦੇ। ਜੋ ਚੀਜ਼ ਸਬ ਜੁਡਿਸ ਹੈ, ਉਹਦੇ ਉੱਤੇ ਮੈਨੂੰ ਨਹੀਂ ਬੋਲਣਾ ਚਾਹੀਦਾ। ਤੁਸੀਂ ਜਦੋਂ ਹਾਲੇ ਮੈਂ ਪਹਿਲੇ ਵੀ ਤੁਹਾਨੂੰ ਅੱਜ ਤੋਂ ਸਾਲ ਪਹਿਲੇ ਗੱਲ ਕੀਤੀ ਸੀ ਬਈ ਹਾਈ ਕੋਰਟ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ, ਸੁਪਰੀਮ ਕੋਰਟ ਜਦੋਂ ਉਹਨਾਂ ਨੂੰ ਗਿਲਟੀ ਡਿਕਲੇਅਰ ਕਰਕੇ ਉਹਨਾਂ ਨੂੰ ਕਹਿ ਦੇਗਾ ਵੀ ਇਹ ਦੋਸ਼ੀ ਹੈ, ਉਸ ਦਿਨ ਮੇਰੇ ਤੋਂ ਸਵਾਲ ਕਰਨਾ, ਮੈਂ ਆਪਣੀ ਓਪੀਨੀਅਨ ਉਸ ਦਿਨ ਦੱਸਾਂਗਾ। ਮੈਂ ਜੋ ਤੁਹਾਨੂੰ ਕਹਿੰਦਾ ਸੀ ਸਾਲ ਪਹਿਲੇ, ਉਹ ਹੋ ਗਿਆ। ਮੈਂ ਤੁਹਾਨੂੰ ਕਹਿੰਦਾ ਸੀ ਅਬੇ ਸੈਸ਼ਨ ਕੋਰਟ ਨੇ ਫੈਸਲਾ ਦਿੱਤਾ ਤੇ ਉਹਨੂੰ ਹਾਈ ਕੋਰਟ ਪਲਟ ਵੀ ਸਕਦਾ, ਤੇ ਹਾਈ ਕੋਰਟ ਨੇ ਮਰਡਰ ਦਾ ਫੈਸਲਾ ਡੇਰਾ ਮੁਖੀ ਦੇ ਹੱਕ 'ਚ ਵੀ ਪਲਟਿਆ। ਤੇ ਤੁਸੀਂ ਇੱਕ ਇੱਕ ਕੋਰਟ ਬਤਾਓ ਜਿਹਦੇ ਵਿੱਚ BalwantSinghRajoana ਨੂੰ ਕਿਸੇ ਕੋਰਟ ਨੇ ਬਰੀ ਕਰਤਿਆ ਹੋਏ, ਉਹਨਾਂ ਨੂੰ ਜਿਹੜੀ ਸਜ਼ਾ ਹੋਈ ਹੈ ਕਿਸੇ ਨੂੰ ਪਤਾ ਹੀ ਨਹੀਂ। ਉਹ ਟਿਲ ਡੈਥ ਨੇ, ਜਦੋਂ ਤੱਕ ਉਹ ਜਿੰਦਾ ਰਹਿਣਗੇ ਉਹ ਜੇਲ੍ਹ 'ਚ ਰਹਿਣਗੇ। ਤੇ ਤੁਸੀਂ ਕਹਿ ਰਹੇ ਹੋ ਉਹਨਾਂ ਨੇ ਚੀਫ ਮਿਨਿਸਟਰ ਨੂੰ ਮਾਰਿਆ, ਉਹ ਕੌਮ ਦਾ ਕਿਹੜਾ ਦੋਸ਼ੀ ਸੀ ਜੀ ਚੀਫ ਮਿਨਿਸਟਰ ਮਾਰਦਾ? ਰਾਜੋਆਣਾ ਕੌਣ ਸੀ ਜੀ? ਬਲਵੰਤ ਸਿੰਘ ਰਾਜੋਆਣਾ ਕੌਣ ਸੀ? ਇਹ ਤੇ ਆਤੰਕ ਫੈਲਾਣੇ ਵਾਲੀ ਗੱਲ ਸੀ। ਤੁਸੀਂ ਇੱਕ ਮਾਹੌਲ ਡਰਾਣੇ ਵਾਲਾ ਕਰਤਾ ਪੰਜਾਬ ਨੂੰ, ਇੱਕ ਚੀਫ ਮਿਨਿਸਟਰ ਡਰਾਤਾ ਤੁਸੀਂ ਬੰਬ ਨਾਲ। ਔਰ ਤੁਸੀਂ ਕਿੰਨੀ ਵੱਡੀ ਗੱਲ ਕਰ ਰਹੇ ਹੋ ਪੈਰੋਲ ਲੈ ਕੇ। ਹਾਈ ਕੋਰਟ ਦੀ ਪੈਰੋਲ ਦੇ ਆੜ 'ਚ ਤੁਸੀਂ ਹਾਈ ਕੋਰਟ ਤੋਂ 3 ਘੰਟੇ ਦੀ ਪੈਰੋਲ ਮਿਲਦੀ ਹੈ ਤੁਹਾਨੂੰ, ਪਟਿਆਲਾ ਜੇਲ੍ਹ ਤੋਂ ਤੁਸੀਂ ਜਾਂਦੇ ਹੋ, ਲੁਧਿਆਣਾ ਪਹੁੰਚਦੇ ਹੋ, ਤੁਸੀਂ ਗੁਰਦੁਆਰਾ ਸਾਹਿਬ 'ਚ ਜਾ ਕੇ ਤੁਸੀਂ ਗੁਰੂ ਘਰ ਦਾ ਮਿਸਯੂਜ਼ ਕਰਕੇ ਤੁਸੀਂ ਦਸਵੇਂ ਗੁਰੂ ਦੀ, ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਨੇ ਕਿਹਾ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੋ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਦੀ ਦੇਹ, ਤੁਸੀਂ ਉੱਥੇ ਜਾ ਕੇ ਤੁਸੀਂ ਕਹਿੰਦੇ ਹੋ ਜਿੰਨੇ ਦਿਲਾਵਰ ਸਿੰਘ ਤੇ ਮੈਂ ਆਪਾਂ ਘਰੋਂ ਮੰਮੀ ਡੈਡੀ ਦਾ ਆਸ਼ੀਰਵਾਦ ਲੈ ਕੇ ਚਲੇ ਤੇ ਆਪਾਂ ਬੇਅੰਤ ਸਿੰਘ ਸੋਧਤਾ ਹੈ ਔਰ ਭਾਈ ਦਿਲਾਵਰ ਸਿੰਘ ਕੌਮੀ ਸ਼ਹੀਦ ਹੈ। ਵੀ ਕੌਣ ਕਹਿ ਰਿਹਾ ਉਹਨੂੰ ਕੌਮੀ ਸ਼ਹੀਦ ਹੈ? ਉਹ ਇੱਕ ਟੈਰਰਿਸਟ ਹੈ। ਅਸੀਂ ਤਾਂ ਇਸ ਗੱਲ ਦਾ ਵਿਰੋਧ ਕਰਦੇ ਨੇ। ਐਂਟੀ ਟੈਰਰਿਸਟ ਫਰੰਟ ਇੰਡੀਆ ਇੱਕ ਨਾ ਇੱਕ ਦਿਨ ਇਸ ਜੰਗ ਨੂੰ ਜਿੱਤੇਗੀ। ਜਿਹੜੇ ਅਜਾਇਬ ਘਰ ਦੇ ਵਿੱਚ ਦਰਬਾਰ ਸਾਹਿਬ ਦੀ, ਹਰਮੰਦਰ ਸਾਹਿਬ ਦੀ ਪਵਿੱਤਰਤਾ ਭੰਗ ਨੂੰ ਇੱਕ ਸਾਜ਼ਿਸ਼ ਦੇ ਤਹਿਤ ਉਸਨੂੰ ਦਰਬਾਰ ਸਾਹਿਬ ਦੇ ਵਿੱਚ, ਅਜਾਇਬ ਘਰ ਦੇ ਵਿੱਚ ਹਵਾਰਾ ਦੀ ਭਿੰਡਰਾਂ ਵਾਲਾ, ਭਿੰਡਰਾਂ ਵਾਲਾ ਕੌਣ ਹੈ? ਭਿੰਡਰਾਂ ਵਾਲਾ ਖਾਲਿਸਤਾਨ, ਅੱਜ ਜਿਹੜਾ ਖਾਲਿਸਤਾਨ ਖਾਲਿਸਤਾਨ ਹੋਇਆ ਹੋਇਆ, ਇਹ ਕਿਹਦੀ ਦੇਣ ਹੈ? ਇਹਨਾਂ ਨੀਂਹ ਕਿਹਨੇ ਰੱਖਿਆ ਸੀ?
ਵਿਰੋਧ ਤਾਂ ਸਾਫ਼ ਤੌਰ ਤੇ ਵਿਰੋਧ ਕਰਿਆ ਜਾਂਦਾ, ਖੈਰ ਉਹ ਚੀਜ਼ਾਂ ਨੂੰ ਲੈ ਕੇ ਜੇ ਕਿਹਾ ਜਾਵੇ, ਪਰ ਦੂਜੇ ਪਾਸੇ ਇਹ ਹੈ ਸ਼ਾਂਡਲਿਆ ਸਾਹਿਬ, ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਲਗਾਤਾਰ ਇਸ ਚੀਜ਼ ਨੂੰ ਲੈ ਕੇ ਕਿ ਕਿਉਂ ਜੀ ਐਂ ਕਿਹਾ ਜਾਂਦਾ। ਦੇਖੋ, ਇੱਕ ਆ ਗਿਆ ਸੈਸਿਸ ਜਿਹੜਾ ਕਿ ਕੋਰਟ ਦੇ ਵੱਲੋਂ ਸਜ਼ਾ ਸੁਣਾਤੀ, ਕੋਰਟ ਦੇ ਵੱਲੋਂ ਹੁਕਮ ਸੁਣਾਤੇ। ਦੂਜੇ ਪਾਸੇ ਆ ਗਿਆ ਜਦ ਪਬਲਿਕਲੀ ਤੌਰ ਤੇ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਵੀ ਇੱਕ ਮੈਜੋਰਟੀ ਨਹੀਂ ਹੈਗੀ ਰਾਜੋਆਣਾ ਦੇ ਨਾਲ। ਰਾਜੋਆਣਾ ਤੁਹਾਡੇ ਵੀ ਯਾਦ ਹੋਣਾ ਵੀ ਜਦੋਂ ਫਾਂਸੀ ਵਾਲਾ ਮੈਟਰ ਸਾਹਮਣੇ ਆਇਆ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਸੂਬੇ 'ਚ, ਲੋਕਾਂ ਨੇ ਵੱਡੇ ਤੌਰ ਦੇ ਉੱਤੇ ਰੋਸ ਦਿਖਾਇਆ ਸੀ, ਜਿਹਦੇ ਕਰਕੇ ਆਖਰਕਾਰ ਫਿਰ ਫੈਸਲਾ ਜਿਹੜਾ ਬਦਲਿਆ ਗਿਆ ਸੀਗਾ। ਹਾਲਾਂਕਿ ਹਜੇ ਤੱਕ ਉਹਦੇ ਤੇ ਪੂਰਨ ਨਿਰਣੈ ਨਹੀਂ ਹੋਇਆ ਹੈਗਾ। ਫਿਰ ਨਹੀਂ ਤੁਹਾਨੂੰ ਲੱਗਦਾ ਹੈਗਾ ਵੀ ਬਹੁਤ ਵੱਡੀ ਮੈਜੋਰਟੀ ਰਾਜੋਆਣਾ ਦੇ ਨਾਲ ਵੀ ਹੈਗੀ ਹੈ?
ਦੇਖੋ ਜੀ, ਮੈਨੂੰ ਤੇ ਇਹ ਪਤਾ ਹੈ ਤੇ ਉਹਨਾਂ ਨਾਲ ਮੁੱਠੀ ਭਰ ਲੋਕ ਨੇ, ਮੁੱਠੀ ਭਰ ਲੋਕ, ਔਰ ਜਿਹੜੇ ਮੁੱਠੀ ਭਰ ਲੋਕ ਨੇ ਉਹ ਰੈਡੀਕਲ ਨੇ, ਉਹ ਕੱਟੜਪੰਥੀ ਨੇ, ਉਹਨਾਂ ਨੂੰ ਫੰਡਿੰਗ ਹੋ ਰਹੀ ਹੈ। ਦੇਖੋ, ਪਹਿਲੇ ਸਾਡਾ ਐਂਟੀ ਟੈਰਰਿਸਟ ਫਰੰਟ ਇੰਡੀਆ ਮੰਨਦਾ ਸੀ ਬਈ ਪਾਕਿਸਤਾਨ ਦੇ ਮਦਰਸਾਂ ਵਿੱਚ ਹਿੰਦੁਸਤਾਨ ਦੇ ਖਿਲਾਫ ਟੈਰਰਿਸਟ ਤਿਆਰ ਹੁੰਦੇ ਨੇ। ਹੁਣ ਆਪਾਂ ਮੰਨ ਲਿਆ ਕਿ ਕੈਨੇਡਾ ਨੇ ਵੀ ਇਹ ਸਿਸਟਮ ਲਾਗੂ ਕਰਤਾ, ਉੱਥੇ ਖਾਲਿਸਤਾਨੀ ਇੱਕ ਮਿਸ਼ਨ ਤਿਆਰ ਕੀਤਾ ਜਾ ਰਿਹਾ ਹੈ, ਉੱਥੇ ਅੱਤਵਾਦ ਤਿਆਰ ਕੀਤਾ ਜਾ ਰਿਹਾ ਖਾਲਿਸਤਾਨ ਦੇ ਇੰਡੀਆ ਦੇ ਖਿਲਾਫ, ਉੱਥੋਂ ਫੰਡਿੰਗ ਹੋ ਰਹੀ ਹੈ। ਇਹ ਜਿਹੜੇ ਮੁੱਠੀ ਭਰ ਲੋਕ ਇਕੱਠੇ ਹੁੰਦੇ ਨੇ ਰਾਜੋਆਣਾ ਦੇ ਲਈ ਹਾਅ ਦਾ ਨਾਰਾ ਮਾਰਨ ਲਈ, ਤੇ ਉਹ ਬੰਦੇ ਉਹ ਨੇ ਜਿਹਨਾਂ ਨੂੰ ਫੰਡਿੰਗ ਹੋ ਰਹੀ ਹੈ, ਜਿਹੜਾ ਸਮਾਜ ਨੂੰ ਡਰਾ ਰਹੇ ਨੇ। ਔਰ ਮੈਂ ਇੱਕ ਗੱਲ ਦੱਸਦਾ, ਹਿੰਦੁਸਤਾਨ ਦੀ ਜੁਡੀਸ਼ਰੀ, ਹਿੰਦੁਸਤਾਨ ਦੀ ਨਿਆਂਪਾਲਿਕਾ ਭੀੜ ਨੂੰ ਦੇਖ ਕੇ ਜਾਂ ਮੀਡੀਆ ਤੋਂ ਡਰਦੇ ਹੋਏ ਆਪਣੇ ਫੈਸਲੇ ਨਹੀਂ ਬਦਲਦੀ।
ਬਿਲਕੁਲ, ਲੈਣੇ ਵੀ ਨਹੀਂ ਚਾਹੀਦੇ।
ਲੈਣੇ ਵੀ ਨਹੀਂ ਚਾਹੀਦੇ। ਲੇਕਿਨ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਅਪਡੇਟ ਹੋ, ਤੁਸੀਂ ਸਪੋਕਸਮੈਨ ਜਿਹੜਾ ਚੈਨਲ ਹੈ ਉਹ ਬੜੀ ਜ਼ਿੰਮੇਵਾਰ ਚੈਨਲ ਹੈ, ਉਹਦੇ ਨਾਲ ਕੋਈ ਨਹੀਂ ਹੈ। ਉਹਨਾਂ ਦੇ ਨਾਲ ਅਗਰ ਕੋਈ ਹੈਗਾ ਹੈ, ਉਹ ਲੋਕ ਨੇ ਜਿਹੜੇ ਪੰਜਾਬ ਨੂੰ ਮੁੜ ਅੱਤਵਾਦ ਦੀ ਅੱਗ ਵਿੱਚ ਝੋਕਣਾ ਚਾਹੁੰਦੇ ਨੇ।
ਤੁਹਾਨੂੰ ਕਿਉਂ ਲੱਗਦਾ ਵੀ ਉਹਨਾਂ ਦੇ ਇਹ ਬਿਆਨ ਨੇ, ਤੁਸੀਂ ਕੀ ਕਹਿੰਦੇ ਹੋ ਵੀ ਆਖਰ ਭੜਕਾਹਟ ਪੈਦਾ ਕਰ ਸਕਦੇ ਨੇ? ਬਿਆਨ ਤਾਂ ਤੁਹਾਡੇ ਵੀ ਜੇ ਦੇਖਿਆ ਜਾਵੇ ਇੰਨਾ ਸਖਤ ਬੋਲ ਰਹੇ ਹੋ, ਭੜਕਾਹਟ ਪੈਦਾ ਕਰ ਸਕਦੇ।
ਮੈਂ ਗੱਲ ਇਹ है, वो सच बात कहूँ तो आ जाती है शामत, चुप रह के भी दुनिया में गुजारा नहीं होता। आप मेरी बात को, वो हरिओम पंवार की बड़ी प्यारी लाइनें हैं, हम वो कलम नहीं जो झुक जाती हों दरबारों में, हम शब्दों की दीप शिखाएं अंधियारों चौबारों में, हम वाणी के राजदूत हैं, सच पर मरने वाले हैं, डाकू को डाकू कहने की हिम्मत रखने वाले हैं। भगत सिंह ने भी आज़ादी की लड़ाई लड़ी, उसको भी यूँ तो आतंकवादी बताने वाले हैं, मैं उसको शहीद मानता हूँ। इवन then Simarjeet Singh मान पंजाब में भगत सिंह को आतंकवादी बताता है, खाता इंडिया की है, बात करता है, भगत सिंह को आतंकवादी बताता है। इस तरह की हर तरह की सोच है। लेकिन एक प्रदेश का, सूबे का सिख मुख्यमंत्री, वैसे तो मैं हिंदू सिख, जो सिख सिख शब्द है ये गलत है, हिंदू सिख एक ही सिक्के के दो पहलू हैं। ਪਹਿਲੀ ਪਾਤਸ਼ਾਹੀ ਹੋਵੇ ਚਾਹੇ ਦਸਵੀਂ ਪਾਤਸ਼ਾਹੀ ਹੋਵੇ, ਹੈ ਸਾਰੇ ਕਿਧਰੇ ਨਾ ਕਿਧਰੇ ਸਭ ਹਿੰਦੂ ਬਲੱਡ ਨੇ। ਜੋ ਇੱਕ ਸਿੱਖ ਨੂੰ ਹਿੰਦੂ ਤੋਂ ਅਲੱਗ ਕਰਤਾ। ਅੱਜ ਵੀ ਸਾਡੇ ਜਿਸ ਜ਼ਿਲ੍ਹੇ ਤੋਂ ਮੈਂ ਆਂਦਾ, ਉਹਦੇ ਵਿੱਚ ਛੋਟੀ ਕੇਲ, ਬੜੀ ਕੇਲ, ਕੁਝ ਐਸੇ ਪਿੰਡ ਨੇ ਜਿੱਥੇ ਸਾਡੇ ਮੁੰਡੇ ਬੱਚੇ, ਹਿੰਦੂਆਂ ਦੇ ਬੱਚੇ ਸਿੱਖ ਸਜਾਏ ਜਾਂਦੇ ਨੇ। ਇੱਕ ਵੱਡਾ ਮੁੰਡਾ ਸਿੱਖ ਸਜਾਇਆ ਜਾਂਦਾ। ਹਿੰਦੂ ਸਿੱਖ ਤੇ ਨਹੁੰ ਮਾਸ ਦਾ ਰਿਸ਼ਤਾ ਹੈ। ਇਹ ਜਿਹੜਾ ਰਾਜੋਆਣਾ ਹੈ, ਇਹ ਭੋਗ 'ਚ ਗਿਆ ਸੀ ਤੇ ਜਾਂ ਪੰਜਾਬ ਦੇ ਉਸ ਭੋਗ ਦੇ ਰਾਹੀਂ ਇੱਕ ਟੈਰਰ ਕ੍ਰੀਏਟ ਕਰਨ ਗਿਆ ਸੀ, ਜਾਂ ਕੈਨੇਡਾ ਦੇ ਇਸ਼ਾਰੇ ਤੇ, ਜਾਂ ਪੰਜਾਬ ਦਾ ਫਿਰ ਮਾਹੌਲ ਖਰਾਬ ਕਰਨ ਲਈ? ਉਹਦਾ ਇਹ ਕਹਿਣਾ, ਉਹਨੇ ਇਹ ਕਿਉਂ ਕਿਹਾ ਬਈ ਭਾਈ ਦਿਲਾਵਰ ਸਿੰਘ ਕੌਮੀ ਸ਼ਹੀਦ ਹੈ?
ਜੈ ਸਿੰਘ ਵਾਲਾ, ਭਾਈ ਦਿਲਾਵਰ ਸਿੰਘ, ਭਾਈ ਦਿਲਾਵਰ ਸਿੰਘ ਹੈ। ਮੈਂ ਆਪਣੀ ਮਾਂ ਦਾ, ਬਾਪ ਦਾ, ਗੁਰੂਆਂ ਦਾ ਆਸ਼ੀਰਵਾਦ ਲੈ ਕੇ ਗਿਆ, ਆਪਾਂ ਆਪਣਾ ਕੰਮ ਮਿਸ਼ਨ ਸਕਸੈਸ ਕਰਤਾ। ਉਹ ਕੌਣ ਹੈ ਜੀ? ਉਹ ਕੌਣ ਸੀ ਅਥਾਰਟੀ ਸੀ? ਬਲਵੰਤ ਸਿੰਘ ਰਾਜੋਆਣਾ? ਨਹੀਂ ਨਹੀਂ, ਬਲਵੰਤ ਸਿੰਘ ਰਾਜੋਆਣਾ ਕਿਹੜੀ ਅਥਾਰਟੀ ਹੈ? ਉਹਨੂੰ ਕਿਹੜਾ ਅਧਿਕਾਰ ਹੈ ਉਹ ਕਿਸੇ ਨੂੰ ਸਜ਼ਾ ਦੇ ਦੇ, ਉਹ ਕਿਸੇ ਨੂੰ ਬੰਬ ਨਾਲ? ਨੰਬਰ 1, ਬੇਅੰਤ ਸਿੰਘ ਟਾਰਗੇਟ ਸੀ, ਜੋ ਬੇਅੰਤ ਸਿੰਘ ਦੇ ਨਾਲ ਹੋਰ 50 ਲੋਕ ਮਰੇ ਨੇ, ਸ਼ਹੀਦ ਹੋਏ ਨੇ।
ਪਰ ਤੁਸੀਂ ਕੈਨੇਡਾ ਦਾ ਜ਼ਿਕਰ ਕਰਿਆ, ਕੈਨੇਡਾ ਨੂੰ ਲੈ ਕੇ ਕਿਉਂ ਐ ਲੱਗਦਾ? ਕੈਨੇਡਾ ਦੇ ਵਿੱਚ ਵੀ ਜੇ ਦੇਖਿਆ ਜਾਵੇ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਜਿਹੜੇ ਇੰਡੀਆ ਦੇ ਨਾਲ ਰਿਸ਼ਤੇ ਖਰਾਬ ਹੋਏ, ਇੱਕ ਪਾਸੇ ਤਾਂ ਦੇਖ ਲਈਏ ਵੀ ਜਿਹੜੇ ਲੋਕ ਉੱਥੇ ਚਾਹੇ ਜੇ ਕਹੀਏ ਕਿ ਸਿੱਖਾਂ ਨੂੰ ਲੈ ਕੇ ਗੱਲ, ਉੱਥੇ ਵੀ ਬਹੁਤ ਸਾਰੇ ਹੋਣੇ ਆ ਜਿਹੜੇ ਉਹਨਾਂ ਦੇ ਨਾਲ ਸਹਿਮਤ ਨਹੀਂ ਹੋਣੇ ਆ, ਜਿਹੜੇ ਐਂਟੀ ਨੈਸ਼ਨਲ ਗੱਲ ਕਰਦੇ ਆ। ਅੱਜ ਜਦੋਂ ਸਾਡੇ ਬੱਚੇ ਵੀ ਉੱਥੇ ਬਹੁਤ ਸਾਰੇ ਉੱਥੇ ਵੱਡੀ ਗਿਣਤੀ 'ਚ ਨੇ, ਤੁਹਾਨੂੰ ਲੱਗਦਾ ਵੀ ਇੰਡੀਆ ਜਿਸ ਤਰ੍ਹਾਂ ਦੇ ਨਾਲ ਜਵਾਬ ਦੇ ਰਿਹਾ ਹੈ ਉਹ ਪਰਪੱਕ ਹੈਗਾ? ਤੇ ਦੂਜੇ ਪਾਸੇ ਕੈਨੇਡਾ ਕੀ ਪਾਕਿਸਤਾਨ ਵਾਂਗ ਹੀ ਖਤਰਾ ਬਣ ਗਿਆ? ਹਾਲਾਂਕਿ ਇਹ ਤਾਂ ਗੱਲ ਰਵਨੀਤ ਬਿੱਟੂ ਨੇ ਵੀ ਕਹੀ ਹੈ ਵੀ ਦੂਜੇ ਪਾਕਿਸਤਾਨ ਦੇ ਰੂਪ ਦੇ ਵਿੱਚ ਉੱਭਰ ਰਿਹਾ।
ਦੇਖੋ, ਰਵਨੀਤ ਸਿੰਘ ਬਿੱਟੂ ਦੀ ਮੈਂ ਗੱਲ ਨਹੀਂ ਸੁਣੀ, ਰਵਨੀਤ ਸਿੰਘ ਬਿੱਟੂ ਨੇ ਕੀ ਕਿਹਾ, ਪਰ ਜਿਹੜਾ ਕੈਨੇਡਾ ਦਾ ਵਿਜ਼ਨ ਇਸ ਟਾਈਮ ਹੈ, ਉਹ ਟੋਟਲੀ ਐਂਟੀ ਇੰਡੀਆ ਹੈ। ਭਾਰਤ ਦੇ ਖਿਲਾਫ ਉਹ ਹੁਣ ਟੋਟਲੀ ਓਪਨਲੀ ਫੰਡਿੰਗ ਕਰ ਰਿਹਾ ਹੈ। ਈਵਨ then ਸੁਰੱਖਿਆ ਅਧਿਕਾਰੀ ਉਹਨਾਂ ਦਾ ਇੱਕ ਬਿਆਨ ਆਇਆ ਆਫੀਸ਼ੀਅਲੀ ਨੈਸ਼ਨਲ ਮੀਡੀਆ 'ਚ ਕਿ ਜਿਹੜਾ ਆਤੰਕਵਾਦੀ, ਖਾਲਿਸਤਾਨੀ ਆਤੰਕਵਾਦੀ ਹਰਦੀਪ ਸਿੰਘ ਨਿੱਜਰ ਮਾਰਿਆ ਗਿਆ, ਉਹਦੇ ਵਿੱਚ ਪ੍ਰਾਈਮ ਮਿਨਿਸਟਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਅਜੀਤ ਡੋਭਾਲ ਜੀ ਦੀ ਸਾਜ਼ਿਸ਼ ਹੈ। ਕਿੰਨੀ ਘਟੀਆ ਗੱਲ ਤੁਸੀਂ ਕਰ ਰਹੇ ਹੋ। ਇੰਡੀਆ ਵਿਸ਼ਵ ਵਿੱਚ ਸਭ ਤੋਂ ਇੰਡੀਪੈਂਡੈਂਟ ਇੱਕ ਐਸਾ ਮੁਲਕ ਹੈ ਜਿੱਥੇ ਡੈਮੋਕ੍ਰੇਸੀ ਜੋ ਹੈ ਨਾ ਪੂਰੀ ਤਰ੍ਹਾਂ ਲਾਗੂ ਹੈ। ਸਾਡਾ ਦੇਸ਼ ਸੰਵਿਧਾਨ ਨੂੰ ਮੰਨਦਾ ਹੈ, ਕਾਨੂੰਨ ਨੂੰ ਮੰਨਦਾ ਹੈ। ਸਾਡਾ ਦੇਸ਼, ਇੱਥੇ ਤਾਂ ਸਰੇਆਮ ਫੰਡਿੰਗ ਹੋ ਰਹੀ ਹੈ, ਉਹਨੂੰ ਪ੍ਰੋਟੈਕਟ ਕੀਤਾ ਹੋਇਆ ਹੈ, ਟੈਰਰਿਸਟਾਂ ਨੂੰ ਪ੍ਰੋਟੈਕਟ ਕੀਤਾ ਹੋਇਆ ਹੈ, ਜਿਹੜੇ ਭਾਰਤ ਦੇ ਖਿਲਾਫ ਉੱਥੇ ਆਤੰਕ ਜੋ ਜਾ ਕੇ ਬਹਿੰਦਾ, ਉਹਨੂੰ ਪ੍ਰੋਟੈਕਟ ਕਰ ਦਿੰਦੇ ਆ। ਅੱਜ ਜਿਹੜੀ ਇੰਡੀਆ 'ਚ ਖਾਲਿਸਤਾਨੀ ਮੁਹਿੰਮ ਚੱਲ ਰਹੀ ਹੈ, ਉਹਦੇ ਪਿੱਛੇ ਕੌਣ ਹੈ? ਬਿਹਾਈਂਡ ਦਾ ਕਰਟਨ ਕੌਣ ਹੈ? ਪਹਿਲੇ ਕੁਝ ਟਾਈਮ ਪਹਿਲੇ ਬਿਹਾਈਂਡ ਦਾ ਕਰਟਨ ਸੀ, ਹੁਣ ਓਪਨ ਹੈ, ਇਸ ਤਰ੍ਹਾਂ ਪਾਕਿਸਤਾਨ ਓਪਨ ਹੈ। ਤੇ ਮੈਂ ਤੇ ਅੱਜ ਜਿਹੜਾ ਪੰਜਾਬ 'ਚ ਤੇ ਦੇਸ਼ 'ਚ ਇੱਕ ਮਾਹੌਲ ਖਰਾਬ ਕੀਆ ਜਾ ਰਿਹਾ ਹੈ, ਫਿਰ ਮੁੜ ਅੱਤਵਾਦ ਲਿਆਣੇ ਦੀ ਸਾਜ਼ਿਸ਼, ਖਾਲਿਸਤਾਨ ਤੋਂ ਨਾਮ ਭਿੰਡਰਾਂ ਵਾਲੇ ਦੀ ਮੁਹਿੰਮ, ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਮੁਹਿੰਮ ਨੂੰ, ਖਾਲਿਸਤਾਨ ਦੀ ਮੁਹਿੰਮ ਨੂੰ, ਈਵਨ then Amritpal Singh ਨੇ ਕਿਤਨਾ ਨਿਊਸੈਂਸ ਕੀਤਾ। ਉਹ ਜਿਹੜਾ ਉਹ ਐਮਪੀ ਬਣਿਆ ਮੁੰਡਾ ਉਹਦਾ ਬੇਅੰਤ ਸਿੰਘ ਦਾ ਬੇਟਾ, ਉਹ ਆਪਣੇ ਪਿਓ ਦੀ ਫੋਟੋ, ਜਿਹਨੇ ਇੰਦਰਾ ਗਾਂਧੀ ਸੋਧੀ, ਆਪਣੇ ਪਿਓ ਦੀ ਫੋਟੋ ਲਾ ਕੇ ਉਹ ਕਰਦਾ ਹੈ। ਉਹਨੇ ਸਹੁੰ ਤੇ ਉਹਦੀ ਕਨਸਟੀਟਿਊਸ਼ਨ ਦੀ ਚੁੱਕੀ, ਕਿਉਂ ਚੁੱਕੀ ਫਿਰ ਤੂੰ? ਇਹ ਕਿਹੜੇ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ?
ਸਰਬਜੀਤ ਖਾਲਸਾ ਦੀ ਗੱਲ।
ਸਰਬਜੀਤ ਖਾਲਸਾ, ਇਹ ਕਿਹੜੇ ਗੁਰੂ ਨੇ ਸਿੱਖਿਆ ਦਿੱਤੀ? ਇਹ ਕਿਹੜੇ ਧਾਰਮਿਕ ਗ੍ਰੰਥ 'ਚ ਲਿਖਿਆ ਹੋਇਆ ਵੀ ਜਿਹਦੇ ਤੁਸੀਂ ਗਨਮੈਨ ਹੋ, ਉਹਦੇ ਹੀ ਤੁਸੀਂ ਗੋਲੀਆਂ ਮਾਰ ਦਿਓ? ਤੁਸੀਂ ਜੇ ਮਰਦ ਬੱਚੇ ਸੀ, ਜੇ ਤੁਸੀਂ ਆਪਣੇ ਆਪ ਨੂੰ ਗੁਰੂ ਦਾ ਸੱਚਾ ਸਿੱਖ ਸਮਝਦੇ ਸੀ, ਤੁਸੀਂ ਕਹਿੰਦੇ ਇੰਦਰਾ ਗਾਂਧੀ ਨੂੰ ਐਲਾਨੀਆ ਵੀ ਆਪਾਂ ਤੈਨੂੰ ਮਾਰਨ ਆ ਰਹੇ, ਫਲਾਣੀ ਡੇਟ ਨੂੰ ਮਾਰਾਂਗੇ, ਹੈਂ, ਤੇਰਾ ਅੱਜ ਫੈਸਲਾ ਹੋ ਗਿਆ, ਤੈਨੂੰ ਮਾਰਾਂਗੇ, ਤੇਰੇ ਚ ਦਮ ਹੈ ਤਾਂ ਰੁਕ ਜੀਂ। ਤੁਸੀਂ ਬੇਅੰਤ ਸਿੰਘ ਨੂੰ ਮਾਰਨ ਆਏ ਹੋ। ਤੁਸੀਂ ਦਿਲਾਵਰ ਸਿੰਘ ਨੇ ਤਾਂ ਸਾਰੀ ਪੁਲਿਸ ਫੋਰਸ ਨੂੰ, ਖਾਕੀ ਨੂੰ ਦੇਸ਼ 'ਚ ਬਦਨਾਮ ਕੀਤਾ, ਵਿਸ਼ਵ 'ਚ ਬਦਨਾਮ ਕੀਤਾ।
ਪਰ ਸਰਬਜੀਤ ਖਾਲਸਾ ਹੁਣੇ ਤਾਂ ਦੇਖਿਆ ਜਾਵੇ ਕਨਸਟੀਟਿਊਸ਼ਨ ਨੂੰ ਮੰਨਦੇ ਨੇ, ਉਹ ਤਾਂ ਕਹਿੰਦੇ ਨੇ ਵੀ ਕਾਨੂੰਨ ਦੇ ਦਾਇਰੇ ਤੋਂ ਬਾਅਦ ਮੈਂ ਕੋਈ ਗੱਲ ਨਹੀਂ ਕਰਦਾ ਹੈਗਾ।
ਨਹੀਂ, ਕਾਨੂੰਨ ਦੇ ਦਾਇਰੇ ਉਹਨੇ ਆਪਣੇ ਪਿਓ ਦੀ ਫੋਟੋ ਜਿਹੜੀ ਸਾਨੂੰ ਕੌਣ ਹੈ ਪਿਓ ਦਾ?
ਉਹਦੀ ਤਾਂ ਫੋਟੋ ਲਾਉਣੀ ਆ ਅਗਲੇ ਨੇ।
ਉਹ ਕਹਿੰਦਾ ਮੇਰੇ ਪਿਓ ਨੇ ਬੜਾ ਬੜਾ ਗਲਤ ਕੰਮ ਕੀਤਾ, ਉਹਨੇ ਇੰਦਰਾ ਗਾਂਧੀ ਨੂੰ ਸੋਧਿਆ। ਇੰਦਰਾ ਗਾਂਧੀ ਨੇ ਜੇ ਕੋਈ ਗਲਤੀ ਕੀਤੀ ਸੀ, ਉਹਦਾ ਫੈਸਲਾ ਕਾਨੂੰਨ ਕਰਦਾ। ਅਬ ਡੈਮੋਕ੍ਰੇਸੀ ਹੈ, ਵੋਟਾਂ ਪੜਦੀਆਂ ਨੇ, 5 ਸਾਲ ਬਾਅਦ ਨਵਾਂ ਸਰਕਾਰਾਂ ਬਣਦੀਆਂ, ਜੇ ਚੰਗਾ ਕੰਮ ਕਰਦੇ ਆ ਸਰਕਾਰਾਂ ਰਿਪੀਟ ਕਰਦੀਆਂ ਨੇ। ਤੁਸੀਂ ਸਜ਼ਾ ਦੇਣੇ ਵਾਲੇ ਕੌਣ ਹੁੰਦੇ ਹੋ? ਤੁਹਾਡੇ ਪਿਓ ਨੇ, ਬੇਅੰਤ ਸਿੰਘ ਨੇ ਇੰਦਰਾ ਗਾਂਧੀ ਸੋਧਤੀ, ਤੁਸੀਂ ਕਿਸ ਤਰ੍ਹਾਂ ਸੋਧਤੀ? ਇੰਦਰਾ ਗਾਂਧੀ ਆਪਣੀ ਬੈਠਕ ਤੋਂ ਬਾਹਰ ਆਈ, ਤੁਸੀਂ ਉਹਨੂੰ ਪਾਰਕ 'ਚ ਇੰਦਰਾ ਗਾਂਧੀ ਦੇ ਪ੍ਰੈਮਿਸਿਸ, ਪ੍ਰਾਈਮ ਮਿਨਿਸਟਰ ਦੇ ਪ੍ਰੈਮਿਸਿਸ ਤੁਸੀਂ ਗੋਲੀਆਂ ਮਾਰ ਦਿਓ। ਇਹ ਕਿੱਥੇ ਲਿਖਿਆ? ਇਹ ਕੌਣ ਸਾ ਕਰੈਕਟਰ ਹੈ? ਮੇਰਾ ਗਨਮੈਨ ਮੇਰੇ ਨਾਲ ਖੜਿਆ ਹੋਇਆ ਪਿੱਛੇ ਮੈਨੂੰ ਸੋਧ ਦੇ ਤੇ ਤੁਸੀਂ ਕੀ ਕਰ ਲੋਗੇ? ਇਹ ਤੁਹਾਡਾ ਇਹ ਬੰਦਾ ਵੀਡੀਓ ਬਣਾ ਰਿਹਾ, ਤੁਹਾਨੂੰ ਕੀ ਪਤਾ ਇਹ ਵੀਡੀਓ ਬਣਾ ਰਿਹਾ ਨਹੀਂ ਬਣਾ, ਤੁਹਾਡਾ ਵਿਸ਼ਵਾਸ ਹੀ ਨਹੀਂ ਤਾਂ ਹੈਗਾ।
ਪਰ ਇਹਦੇ 'ਚ ਜੇ ਦੇਖੀਏ ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਨਹੀਂ ਲੱਗਦਾ ਸ਼ਾਂਡਿਲਿਆ ਸਾਹਿਬ, ਇਹ ਗੱਲਾਂ ਜਦੋਂ ਦੁਹਰਾਈਆਂ ਜਾਂਦੀਆਂ ਨੇ ਬਾਰੀ-ਬਾਰੀ, ਬਹੁਤ ਲੋਕ ਹੋ ਸਕਦਾ ਨੀਚੇ ਕਮੈਂਟ ਵੀ ਮਾੜੇ ਚੰਗੇ ਕਰਨਗੇ। ਇਹ ਚੀਜ਼ਾਂ ਦੇ ਨਾਲ ਲੱਗਦਾ ਨਹੀਂ ਵੀ ਆਪਾਂ ਨੂੰ ਇਸ ਚੀਜ਼ ਨੂੰ ਲੈ ਕੇ ਲੋੜ ਕੀ ਆ? ਏਜੰਸੀਆਂ ਹੈਗੀਆਂ ਨੇ, ਕੋਰਟਾਂ ਹੈਗੀਆਂ ਨੇ, ਕੱਲ੍ਹ ਨੂੰ ਇਹ ਮਸਲੇ ਵਿਚਾਰਨ ਨੂੰ, ਫਿਰ ਸਾਨੂੰ ਉਹਦੇ ਤੇ ਕਿੰਤੂ ਪਰੰਤੂ ਕਰਕੇ ਇਹ ਨਹੀਂ ਲੱਗਦਾ ਹੈਗਾ ਕਿ ਅਸੀਂ ਵੀ ਇੱਕ ਭੜਕਾਹਟ ਹੀ ਖੜੀ ਕਰ ਰਹੇ ਹਾਂ?
ਦੇਖੋ, ਮੇਰੀ ਗੱਲ ਸੁਣੋ, ਮੇਰਾ ਮਿਸ਼ਨ ਅੱਜ ਚੰਗੇ ਕੰਮ ਨੂੰ ਐਪਰੀਸ਼ੀਏਸ਼ਨ ਨਹੀਂ ਮਿਲਦੀ, if and but ਹਰ ਚੀਜ਼ ਤੇ ਖੜੇ ਹੁੰਦੇ ਨੇ, ਜਿਹੜੀ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ। ਮੈਂ ਤਾਂ ਇਹ ਕਹਿ ਰਿਹਾ, ਭਗਤ ਸਿੰਘ ਅੱਜ ਤੱਕ, ਅੱਜ ਦਿਨ ਤੱਕ ਹਿੰਦੁਸਤਾਨ ਦੀ ਸਰਕਾਰਾਂ ਨੇ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਅੱਜ ਦਿਨ ਤੱਕ। ਇਹ ਬੜਾ ਸਾਨੂੰ ਦਿਲ, ਮੈਂ ਹਿੰਦੁਸਤਾਨ 'ਚ ਪਹਿਲਾ ਆਦਮੀ ਸੀ 2002 'ਚ ਜਿਹਨੇ ਕਿਹਾ ਸੀ ਬਈ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ, ਰਾਜਗੁਰੂ, ਸੁਖਦੇਵ ਦਾ ਸਟੈਚੂ ਲਾਇਆ ਜਾਏ। 4 'ਚ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਬਣੇ ਤੇ ਸਟੈਚੂ ਭਗਤ ਸਿੰਘ ਦਾ ਇਕੱਲੇ ਦਾ ਲੱਗਿਆ। ਮੈਂ ਚਿੱਠੀ ਲਿਖੀ ਵੀ ਤੁਸੀਂ ਉਹਨਾਂ ਦੇ ਰਾਜਗੁਰੂ ਸੁਖਦੇਵ ਦੇ ਬਿਨਾਂ ਅਧੂਰੀ ਹੈ ਚਿੱਤਰ, ਤੇ ਅੱਜ ਤੱਕ ਨਹੀਂ ਲੱਗੀ। ਗੱਲ ਇਹ ਹੈ, ਮੈਂ ਕੌਣ ਸੀ ਗੱਲ ਗਲਤ ਕਰ ਰਿਹਾ? ਜੇ ਮੈਂ ਗਲਤ ਨੂੰ ਗਲਤ ਕਹਿ ਰਿਹਾ, ਠੀਕ ਨੂੰ ਠੀਕ ਕਹਿ ਰਿਹਾ, ਤੇ ਮੇਰੇ ਖਿਲਾਫ ਕੋਈ ਕਮੈਂਟਸ ਪਾਈ ਜਾਵੇ, ਤੁਸੀਂ ਮੈਨੂੰ ਮੈਂ
ਪਰ ਜ਼ਿਆਦਾਤਰ ਲੋਕ ਇਹ ਗੱਲ ਕਹਿੰਦੇ ਨੇ ਵੀ ਇਹ ਜਦੋਂ ਤੁਸੀਂ ਬੋਲਦੇ ਹੋ ਜਾਂ ਹੋਰ ਵੀ ਕਈ ਜਿਹੜੇ ਹਿੰਦੂ ਆਗੂ ਬੋਲਦੇ ਨੇ ਜਾਂ ਕਈ ਇਸ ਤਰ੍ਹਾਂ ਦੇ ਆਗੂ ਬੋਲਦੇ ਨੇ ਵੀ ਇਹ ਵੀ ਕਿਤੇ ਨਾ ਕਿਤੇ ਏਜੰਸੀਆਂ ਦੇ ਇਸ਼ਾਰੇ ਤੇ ਕਰ।
ਨਹੀਂ, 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 ਮੇਰੇ ਸੁਣੋ, ਨਾ ਤੇ ਮੈਂ ਕੋਈ ਕੰਮ ਸਿਕਿਉਰਿਟੀ ਦੇ ਕਾਰਨ ਕਰਦਾ, ਨਾ ਮੈਂ ਕਿਸੇ ਏਜੰਸੀ ਨੂੰ ਜਾਣਦਾ, ਨਾ ਮੈਂ ਅੱਜ ਤੱਕ ਕਿਸੇ IB ਵਾਲੇ ਨੂੰ ਮਿਲਿਆ, ਨਾ ਮੈਂ ਕਿਸੇ CID ਵਾਲੇ ਨੂੰ ਮਿਲਿਆ, ਨਾ ਮੈਨੂੰ ਪਤਾ ਏਜੰਸੀਆਂ ਦਾ ਮਤਲਬ ਕੀ ਹੁੰਦਾ, ਮੈਨੂੰ ਨਹੀਂ ਪਤਾ। ਮੇਰੇ ਅੰਦਰ ਤੇ ਭਗਤ ਸਿੰਘ ਵਾਲੀ, ਊਧਮ ਸਿੰਘ ਵਾਲੀ, ਅਸ਼ਫਾਕੁੱਲਾ ਖਾਨ ਵਾਲੀ, ਕਰਤਾਰ ਸਿੰਘ ਸਰਾਭੇ ਵਾਲੀ, ਖੁਦੀਰਾਮ ਬੋਸ ਵਾਲੀ, ਮਦਨ ਲਾਲ ਢੀਂਗਰੇ ਵਾਲੀ ਖੁਮਾਰੀ ਹੈ, ਚੰਦਰ ਸ਼ੇਖਰ ਆਜ਼ਾਦ ਵਾਲੀ ਖੁਮਾਰੀ ਹੈ, ਸੁਭਾਸ਼ ਚੰਦਰ ਬੋਸ ਵਾਲੀ ਖੁਮਾਰੀ ਹੈ। ਜਦੋਂ ਮਾਰਨਾ ਹੈ ਮਾਰ ਲਓ।
ਕੋਈ ਮੈਂ ਜਦੋਂ ਇਹ ਕਹਿਣਾ ਬਈ ਇਹ ਜਿਹੜਾ ਤਿਲਕ ਹੈ, ਇਹ ਨੌਵੇਂ ਗੁਰੂ ਦੀ ਦੇਣ ਹੈ, ਤਦੋਂ ਤੂੰ ਮੈਨੂੰ ਕਿਉਂ ਨਹੀਂ ਕਹਿੰਦੇ ਬਈ ਇਹ ਤੁਸੀਂ ਏਜੰਸੀਆਂ ਦੇ ਇਸ਼ਾਰੇ ਤੇ ਕਹਿ ਰਹੇ ਹੋ ਬਈ ਸਾਡੇ ਗੁਰੂ ਤੇ ਸਿੱਖ ਤੋਂ ਤਦ ਮੈਨੂੰ ਕੋਈ ਸਿੱਖ ਜਥੇਬੰਦੀ ਮੈਨੂੰ ਨਹੀਂ, ਤੁਸੀਂ ਗੱਲ ਨਹੀਂ ਕਰ ਰਹੇ।
ਉਹ ਮਾਨਵਤਾ ਤੋੜਨ ਵਾਲੀ ਗੱਲ ਨਹੀਂ ਨਾ ਹੈਗੀ।
ਇਹ ਮਾਨਵਤਾ ਤੁਸੀਂ ਹਾਈ ਕੋਰਟ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਨੇ ਆਪਣੀ ਹਾਈ ਕੋਰਟ 'ਚ ਜਿਹੜੀ ਪਟੀਸ਼ਨ ਪੈਰੋਲ ਮੰਗੀ ਹੈ, ਉਹਦੇ ਵਿੱਚ ਲਿਖਿਆ ਸੀ ਵੀ ਮੈਂ ਦਿਲਾਵਰ ਸਿੰਘ ਨੂੰ ਐਪਰੀਸ਼ੀਏਟ ਕਰਨ ਜਾ ਰਿਹਾ।
ਤੁਸੀਂ ਅਪੋਜ਼ ਕਰੋਗੇ ਫਿਰ ਇਹਨੂੰ?
ਮੈਂ ਇਹਦੀ ਬਕਾਇਦਾ ਗਵਰਨਰ ਤੋਂ ਟਾਈਮ ਮੰਗਿਆ, ਮੈਂ ਹਾਈ ਕੋਰਟ 'ਚ ਜਾਵਾਂਗਾ, ਪੀਐਲ ਜਾਵਾਂਗਾ। ਇਹ ਫਰਦਰ ਅਗਲੀ ਜੋ ਵੀ ਉਹਨੂੰ ਮੈਂ ਦੇਖੋ, ਬਲਵੰਤ ਸਿੰਘ ਰਾਜੋਆਣਾ ਆਪਣੀ ਪੈਰੋਲ, ਆਪਣਾ ਕਾਨੂੰਨ, ਆਪਣੇ ਹਿਊਮਨ ਰਾਈਟਸ, ਆਪਣੀ ਕਨਸਟੀਟਿਊਸ਼ਨਲ ਰਾਈਟ ਜੋ ਉਹਦੇ ਬਣਦੇ ਨੇ ਉਹ ਲੇਵੇ, ਲੇਕਿਨ ਆਪਣੇ ਆਪ ਨੂੰ ਬੰਦੀ ਸਿੱਖ ਨਾ ਬਤਾਵੇ। ਮੈਂ ਪਹਿਲੇ ਵੀ ਤੁਹਾਡੇ ਰਾਹੀਂ ਕਿਹਾ ਸੀ, ਅਗਰ ਕੋਈ ਬੰਦੀ ਸਿੱਖ ਪੰਜਾਬ ਦੀ ਜੇਲ੍ਹ 'ਚ ਜਾਂ ਹਿੰਦੁਸਤਾਨ ਦੇ ਕਿਸੇ ਵੀ ਜੇਲ੍ਹ 'ਚ ਬੈਠਾ ਹੈ, ਐਂਟੀ ਟ੍ਰਾਂਸਮਿਟ ਆਪਣੇ ਖਰਚੇ 'ਚ ਛੁਡਾਵੇਗਾ। ਜੇ ਕੋਈ ਕਿਸੇ ਦੇ ਪਿੰਡ 'ਚ ਮਰਡਰ ਹੋਇਆ ਹੋਵੇ, ਕਿਸੇ ਤੋਂ ਕੋਈ ਦੋਸ਼ ਹੋ ਗਿਆ ਹੋਵੇ ਜਾਣੇ ਅਣਜਾਣੇ ਵਿੱਚ, ਉਹਦੀ ਸਜ਼ਾ ਪੂਰੀ ਹੋ ਗਈ ਹੋਵੇ ਤੇ ਉਹਦੇ ਕੋਲ ਰਸਤਾ ਨਹੀਂ ਹੈ ਬਾਹਰ ਆਉਣ ਦਾ, ਜੇਲ੍ਹਾਂ ਉਹਨੂੰ ਛੋੜ ਨਹੀਂ ਰਹੀ, ਤੇ ਮੈਂ ਉਹਨਾਂ ਦੀ ਲੜਾਈ ਲੀਗਲ ਬੈਟਲ ਲੜਾਂਗਾ ਆਪਣੇ ਖਰਚੇ ਤੇ। ਪਰ ਇਹ ਬਲਵੰਤ ਸਿੰਘ ਰਾਜੋਆਣਾ ਟੈਰਰਿਸਟ ਕਦੋਂ ਬੰਦੀ ਸਿੱਖ ਹੋ ਗਏ? ਤੁਸੀਂ ਸੈਂਟੀਮੈਂਟ, ਤੁਸੀਂ ਭਾਵੁਕ ਕਰ ਰਹੇ ਹੋ, ਤੁਸੀਂ ਭੜਕਾ ਰਹੇ ਹੋ ਇਨੋਸੈਂਟ ਸਿੱਖਾਂ ਨੂੰ। ਤੁਸੀਂ ਅੱਜ ਮੈਨੂੰ ਦੱਸੋ, ਤੁਸੀਂ ਪੰਜਾਬ 'ਚ ਮੈਂ ਤੁਹਾਡੇ ਤੋਂ, ਤੁਸੀਂ ਹਰ ਵਿਚਰਦੇ ਹੋ, ਤੁਸੀਂ ਬੜੇ ਬੜੇ ਇੰਟਰਵਿਊ ਲੈਂਦੇ ਹੋ, ਕਿੰਨੇ ਤੁਹਾਡੇ ਸਿੱਖਾਂ ਦੀ ਆਬਾਦੀ ਕਿੰਨੀ ਹੈ ਪੰਜਾਬ 'ਚ? ਮੇਰਾ ਸਵਾਲ ਹੈ ਤੁਹਾਨੂੰ।
ਨਹੀਂ, ਸਿੱਖਾਂ ਦੀ ਆਬਾਦੀ ਦੇ ਨਾਲ ਇਹਦੇ ਨਾਲ ਮਾਇਨਾ ਨਹੀਂ ਰੱਖਦਾ ਜੀ।
ਮੈਂ ਪੰਜਾਬ
ਸਿੱਖਾਂ ਦੀ ਆਬਾਦੀ ਤੇ ਗੱਲ ਇਹ ਹੈ ਵੀ ਬਹੁ ਗਿਣਤੀ ਆਖਰਕਾਰ ਵੋਟ ਪਰਸੈਂਟ ਹੈ।
ਮੈਂ ਕਹਿ ਰਿਹਾ,
ਹੁਣ ਆਏ ਤਾਂ ਤੁਸੀਂ ਸਿਮਰਨਜੀਤ ਮਾਨ ਤੇ ਸਵਾਲ ਖੜੇ ਕਰਤਾ, ਅਗਲੇ ਨੇ ਬਹੁ ਗਿਣਤੀ ਨਾਲ ਜਿਤਾ ਕੇ ਉਹਨੂੰ ਪਾਰਲੀਮੈਂਟ ਭੇਜਤਾ।
ਮੈਂ ਕੀ ਕਰਾਂ, ਉਹ ਖਾਲੀ ਖਾਲੀ
ਅੰਮ੍ਰਿਤਪਾਲ ਨੂੰ ਤੁਸੀਂ ਸਵਾਲ ਖੜਾ ਕਰਤਾ, ਚਲੋ ਅੱਜ ਉਹਨਾਂ ਤੇ ਜੇ ਕਿਹਾ ਜਾਵੇ, ਹਾਲਾਂਕਿ ਪਿੱਛੇ ਜੇ ਡੀਜੀਪੀ ਨੇ ਵੀ ਪ੍ਰੈਸ ਕਾਨਫਰੰਸ ਕਰੀ ਜਿੱਥੇ ਉਹਨਾਂ ਦਾ ਮਾੜਾ ਸੀਗਾ ਕਿਰਦਾਰ, ਉੱਥੇ ਵੀ ਉਹਨੂੰ ਸਾਹਮਣੇ ਰੱਖਿਆ, ਪਰ ਦੂਜੇ ਪਾਸੇ ਦੇਖਿਆ ਜਾਵੇ ਸਭ ਤੋਂ ਜ਼ਿਆਦਾ ਵੋਟ ਪੈਣ ਵਾਲੇ ਜੇ ਕਹੀਏ ਐਮਪੀ ਦੇ ਤੌਰ ਤੇ ਹਜੇ ਵੀ ਉਹਨੂੰ ਜਾਣਿਆ ਜਾਂਦਾ।
ਹਾਂ,
ਤੁਸੀਂ ਲੋਕਾਂ ਨੂੰ ਇਸ ਤਰ੍ਹਾਂ ਦੇ ਨਾਲ ਤਾਂ ਨਹੀਂ ਕਹਿ ਸਕਦੇ ਹੈਗੇ ਵੀ ਉੱਥੇ ਇੰਨੀ ਪਰਸੈਂਟੇਜ ਉਹਨੂੰ ਮਿਲ ਰਹੀ ਹੈ ਜੀ, ਇੰਨੀ ਪਰਸੈਂਟੇਜ ਉਹਨੂੰ ਮਿਲ ਰਹੀ ਹੈ।
ਨਹੀਂ, ਤੁਸੀਂ ਮੇਰੀ ਬਾਤ ਨੂੰ ਤੋੜੋ ਨਾ, ਮਰੋੜੋ ਨਾ ਤੁਸੀਂ ਮੇਰੀ ਗੱਲ ਨੂੰ।
ਨਹੀਂ, ਮੈਂ ਤਾਂ ਤੁਹਾਡੀ ਗਿਣਤੀ ਤੇ ਕਿਹਾ ਨਾ, ਤੁਸੀਂ ਮੈਨੂੰ ਹੁਣ ਕੀ ਕਹੋਗੇ ਵੀ ਕਿੰਨੇ ਪਰਸੈਂਟ ਰਹਿੰਦੇ ਨੇ ਜੀ, ਉਦੋਂ ਬਾਅਦ ਫਿਰ ਤੁਸੀਂ ਉਸ ਚੀਜ਼ ਤੇ ਹੋ।
ਨਹੀਂ, ਮੈਂ ਤੁਹਾਨੂੰ ਮੈਂ ਕੁਝ ਹੋਰ ਕਹਿਣਾ ਚਾਹ ਰਿਹਾ ਤੁਹਾਨੂੰ, ਤੁਸੀਂ ਮੇਰੀ ਗੱਲ ਨਹੀਂ ਸੁਣ। ਮਤਲਬ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਫੋਟੋ ਤੇ ਦਿਲਾਵਰ ਸਿੰਘ ਨੂੰ ਕਿੰਨੇ ਸਿੱਖ ਸ਼ਹੀਦ ਮੰਨਦੇ ਨੇ? ਤੁਸੀਂ ਦਿਲਾਵਰ ਸਿੰਘ ਨੂੰ ਸ਼ਹੀਦ ਮੰਨਦੇ ਹੋ?
ਨਹੀਂ, ਸਾਡੇ ਮੰਨਣ ਨਾ ਮੰਨਣਾ ਤਾਂ ਕੋਈ ਫਰਕ ਨਹੀਂ ਪੈਣ ਲੱਗਿਆ।
ਫਰਕ ਕੀ ਨਹੀਂ ਫਰਕ ਪੈਂਦਾ?
ਸਾਡੇ ਮੰਨਣ ਨਾ ਮੰਨਣਾ, ਅਸੀਂ ਤਾਂ ਦੋਨੇ ਤਰ੍ਹਾਂ ਦੀ ਗੱਲ ਕਰਨੀ ਹੈ, ਅਸੀਂ ਤਾਂ ਉਹਨਾਂ ਦੀ ਵੀ ਗੱਲ ਕਰਨੀ ਹੈ।
ਤੁਸੀਂ ਨੈਵਰ ਨੈਵਰ, ਤੁਸੀਂ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਹੋ, ਤੁਸੀਂ ਬ੍ਰਿਜ ਹੋ, ਤੁਸੀਂ ਮੈਂ ਉਹ ਪੱਤਰਕਾਰ ਵੀ ਦੇਖੇ ਨੇ ਜਿਨ੍ਹਾਂ ਨੇ ਕਾਰਗਿਲ ਦਾ ਲਾਈਵ ਆਪਣੀ ਜਾਨ ਤੇ ਖੇਲ ਕੇ ਉਹ ਕਰਿਆ।
ਨਹੀਂ, ਮੈਂ ਕਿਸੇ ਨੂੰ ਸਰਟੀਫਾਈ ਨਹੀਂ ਨਾ ਕਰ ਸਕਦਾ,
ਮੈਂ ਜ਼ੀਰੋ ਰਿਪੋਰਟਿੰਗ ਕਰਦੇ ਦੇਖਿਆ ਕਰੋਨਾ ਕਾਲ 'ਚ।
ਪਰ ਮੈਂ ਉਹ ਵੀ ਹੈ ਨਹੀਂ, ਪਰ ਮੈਂ ਉਹ ਵੀ ਹੈ ਨਹੀਂ ਨਾ ਜੀ ਵੀ ਉਹ ਠੀਕ ਹੈ ਗੱਲ ਵੀ ਉਹਨਾਂ ਨੇ ਆਪਦੇ ਜਜ਼ਬੇ ਦੇ ਤੌਰ ਤੇ ਕਰਿਆ, ਪਰ ਮੈਂ ਉਹ ਵੀ ਹੈ ਨਹੀਂ ਵੀ ਕਿਸੇ ਨੂੰ ਮੈਂ ਸਰਟੀਫਿਕੇਸ਼ਨ ਦੇ ਦਾਂ ਵੀ ਆਹ ਬੰਦਾ ਠੀਕ ਹੈ ਜੀ, ਉਹ ਤਾਂ ਮੇਰੇ ਕਹੇ ਤੋਂ ਠੀਕ ਹੀ ਹੋ ਜਾਊਗਾ।
ਤੁਸੀਂ ਗੱਲ ਮੇਰੀ ਮੁੱਕਦੀ ਗੱਲ ਇਹ ਹੈ ਕਿ ਬਲਵੰਤ ਸਿੰਘ ਰਾਜੋਆਣਾ ਹੋਵੇ, ਜਗਤਾਰ ਸਿੰਘ ਹਵਾਰਾ ਹੋਵੇ, ਪਰਮਜੀਤ ਸਿੰਘ ਭਿਓਰਾ ਹੋਵੇ, ਜਗਤਾਰ ਸਿੰਘ ਤਾਰਾ ਹੋਵੇ, ਇੱਕ ਜਰਾ ਸਾ ਜੇ ਝਗੜੇ ਵਿੱਚ ਇਹਨਾਂ ਦਾ ਕੇਸ ਕਤਲ ਹੋ ਜੇ ਤੇ ਪਰਚਾ ਦਰਜ ਹੁੰਦਾ ਹੈ ਬੰਦੇ ਦੇ। ਇਹਨੇ ਜਗਤਾਰ ਸਿੰਘ ਤਾਰਾ ਜਦੋਂ ਬੁੜੈਲ ਜੇਲ੍ਹ ਬ੍ਰੇਕ ਤੋੜਿਆ ਤੇ ਇਹ ਆਪਣੇ ਕੇਸ ਕਿਉਂ ਕਤਲ ਕਰਾਇਆ ਆਪਣੇ ਹੱਥੋਂ? ਆਪਣੀ ਦਾੜਾ ਸਾਹਿਬ ਕਿਉਂ ਕਟਾਇਆ? ਕਿਉਂ ਕਟਾਇਆ? ਆਪਣੀ ਬਦਲ ਕੇ ਰੱਖਦਾ ਦੰਨ, ਲੈ ਫੜ ਲਓ, ਇਹ ਖੜਾ ਤਾਰਾ। ਮੇਰੇ ਤੇ ਭਿੰਡਰਾਂ ਵਾਲੇ ਦਾ ਕੇਸ ਦਰਜ ਹੋਇਆ, ਮੈਂ 8 ਦਿਨ ਜੇਲ੍ਹ ਰਹਿ ਕੇ ਆਇਆ। ਮੈਂ ਕਿਹਾ ਮੈਂ ਭਿੰਡਰਾਂ ਵਾਲੇ ਦਾ ਪੁਤਲਾ ਫੂਕਾਂਗਾ, ਮੌਕਾ ਲੱਗਿਆ ਫੂਕ ਦਾਂਗਾ।
ਪਰ ਇਹਦੇ 'ਚ ਇੱਕ ਚੀਜ਼ ਹੋਰ ਦੱਸੋ, ਚਲੋ ਹੁਣ ਜਦ ਤੁਸੀਂ ਇੰਨਾ ਉਹ ਬੋਲਦੇ ਹੋ, ਲੌਰੈਂਸ ਬਿਸ਼ਨੋਈ ਨੂੰ ਕੀ ਮੰਨਦੇ ਹੋਗੇ ਤੁਸੀਂ, ਗੋਲਡੀ ਬਰਾੜ ਨੂੰ ਕੀ ਮੰਨਦੇ ਹੋ?
I don't know कि गोल्डी बराड़ कौन है, लेकिन लॉरेंस बिश्नोई को मेरी समझ में, जो मेरी प्रेडिक्शन है, क्योंकि मैं खुद भी लॉ ग्रेजुएट हूँ, लॉरेंस बिश्नोई के नाम के ऊपर जो व्यक्ति बिहाइंड the बार है, जो जेल में है, उसके नाम से कोई भी आदमी सो कॉल्ड जिम्मेवारी ले ले, ये काम मैंने किया है, ये कांड मैंने किया है, इस बंदे को मैंने मारा।
ਉਹ ਤਾਂ ਵੀਡੀਓ ਤੇ ਆਪ ਵੀ ਲੈਂਦਾ ਹੈ।
ਨਹੀਂ ਨਹੀਂ ਨਹੀਂ, ਕਿਹੜਾ ਵੀਡੀਓ?
ਉਹ ਤਾਂ ਬਥੇਰੇ, ਉਹ ਸਾਫ਼ ਤੌਰ ਤੇ ਬੈਠ ਕੇ ਉਹਨਾਂ ਨੇ ਇੰਟਰਵਿਊ ਕਰੀ, ਉਹਦੇ 'ਚ ਆਪ ਜ਼ਿੰਮੇਵਾਰੀ ਲੈ ਲੈਂਦਾ ਹੈ।
ਕਿਹੜਾ ਵੀਡੀਓ? ਕਿਹੜੇ ਵੀਡੀਓ 'ਚ? ਕਿਹੜੇ ਵੀਡੀਓ 'ਚ? ਮੈਂ ਉਸ ਦਿਨ ਉਹਦੀ ਗੱਲ ਮੰਨਾਂਗਾ ਜਿਸ ਦਿਨ ਹਾਈ ਕੋਰਟ ਉਸ ਨੂੰ ਪਰਮਿਟ ਕਰੇ। ਮੈਂ ਹਾਈ ਕੋਰਟ ਨੂੰ ਕਹਾਂਗਾ, ਹਾਈ ਕੋਰਟ ਉਹਨੂੰ ਪਰਮਿਟ ਕਰੇ, ਉਹ ਪ੍ਰੈਸ ਕਾਨਫਰੰਸ ਕਰਨ ਦੀ ਉਹਨੂੰ ਇਜਾਜ਼ਤ ਦੇਵੇ, ਉਹਦੇ ਵਿੱਚ ਕਹੇ ਵੀ ਇਹ ਕਾਂਡ, ਇਹ ਬੰਦੇ ਆਪਾਂ ਮਾਰੇ ਹੈ, ਇਹ ਬਲਾਸਟ ਆਪਾਂ ਕੀਤੇ ਹੈ। ਉਸ ਦਿਨ ਮੈਂ ਉਸ ਬੱਚੇ ਦੇ ਬਾਰੇ ਬੋਲਾਂਗਾ। ਉਹ ਬੱਚਾ ਪੰਜਾਬ ਯੂਨੀਵਰਸਿਟੀ 'ਚ ਪੜ੍ਹਦਾ ਸੀ, ਉਹ ਗੁੰਮਰਾਹ ਬੱਚਾ ਨਹੀਂ ਹੈ। ਮੈंने ਉਹਦਾ ਜਿਹੜਾ ਤੁਸੀਂ ਇੰਟਰਵਿਊ ਦੀ ਗੱਲ ਕਰਦੇ ਹੋ, ਉਹ ਵੀ ਸੁਣਿਆ। ਮੈਂ ਉਹਨੂੰ ਪ੍ਰਮੋਟ ਨਹੀਂ ਕਰ ਰਿਹਾ, ਮੈਂ ਉਹਨੂੰ ਕਹਾਂਗਾ ਤੂੰ ਮੁੱਖਿਆ ਧਾਰਾ 'ਚ ਲੋਟ। ਜਦੋਂ ਅਸਾਮ ਦੇ ਵਿੱਚ, ਛੱਤੀਸਗੜ੍ਹ ਦੇ ਵਿੱਚ ਉਹਨਾਂ ਨੂੰ ਟੈਰਰਿਸਟਾਂ ਨੂੰ ਮੁੱਖਿਆ ਧਾਰਾ 'ਚ ਲੈਂਦੇ ਨੇ, ਉਹ ਬੱਚਾ ਡਾਈਵਰਟ ਹੈ। ਮੈਂ ਉਹਦੀ ਗੱਲ ਨੂੰ ਤਦ ਤੱਕ ਰੈਲੇਵੈਂਸੀ ਨਹੀਂ ਮੰਨਦਾ।
ਕਮਾਲ ਹੀ ਕਰਦੇ ਹੋ ਤੁਸੀਂ ਤਾਂ। ਦੱਸੋ, ਲੌਰੈਂਸ ਬਿਸ਼ਨੋਈ ਨੂੰ ਵੀ ਤੁਸੀਂ ਤਾਂ ਜਸਟੀਫਾਈ ਕਰਤਾ।
ਕਿਸ ਤਰ੍ਹਾਂ ਜਸਟੀਫਾਈ ਕਰਦਾ ਦੱਸੋ, ਕਿਸ ਤਰ੍ਹਾਂ ਜਸਟੀਫਾਈ ਕਰ ਦਿਆ ਮੁਝੇ ਬਤਾਓ।
ਤੁਸੀਂ ਜੇ ਕਿਹਾ ਜਾਵੇ ਉਹਦੇ ਉਹ ਜਿੰਨੇ ਆਖਰ ਜੇ ਕਹੀਏ ਸਿੱਧੂ ਮੂਸੇ ਵਾਲੇ ਕਤਲ ਮਾਮਲੇ ਦਾ ਉਹ mastermind, ਕਿੰਨੇ ਵੱਡੇ ਕਤਲ ਉਹਦੇ ਸਿਰ ਤੇ ਨੇ, ਉਹਨੇ ਵੀ ਤਾਂ ਮਾਵਾਂ ਦੀ ਕੁੱਖਾਂ ਸੁੰਨੀਆਂ ਕਰੀਆਂ ਨੇ।
Sir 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 Sumit ji, Sumit ji, ਸੁਮਿਤ ਜੀ, ਮੈਂ ਸਿੱਧੂ ਮੂਸੇਵਾਲੇ ਦੀ ਤਰ੍ਹਾਂ ਮੈਨੂੰ ਵੀ ਮਾਰਨੇ ਦੀ ਸਾਜ਼ਿਸ਼ ਚੱਲ ਰਹੀ ਹੈ, ਨਫੇ ਸਿੰਘ ਰਾਠੀ ਦੀ ਤਰ੍ਹਾਂ ਮੈਨੂੰ ਵੀ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ, ਸੁਧੀਰ ਸੂਰੀ ਦੀ ਤਰ੍ਹਾਂ ਮੈਨੂੰ ਵੀ ਮਾਰਨ ਦੀ ਸਾਜ਼ਿਸ਼ ਚੱਲ ਰਹੀ ਹੈ, ਬੱਗੇ ਦੀ ਤਰ੍ਹਾਂ ਮੈਨੂੰ ਵੀ ਮਾਰਨੇ, ਜਗਦੀਸ਼ ਗਗਨੇਜੇ ਦੀ ਤਰ੍ਹਾਂ ਮੈਨੂੰ ਵੀ ਮਾਰਨੇ ਦੀ ਸਾਜ਼ਿਸ਼ ਚੱਲ ਰਹੀ ਹੈ, ਬੇਅੰਤ ਸਿੰਘ ਦੀ ਤਰ੍ਹਾਂ ਮੈਨੂੰ ਵੀ ਉਡਾਣੇ ਦੀ ਸਾਜ਼ਿਸ਼ ਚੱਲ ਰਹੀ ਹੈ। ਮੈਂ ਲਿਖ ਕੇ ਦਿੱਤਾ ਹੋਇਆ। ਪਰ ਤੁਸੀਂ ਗੱਲ ਦੱਸੋ, ਮੈਂ ਤੁਹਾਡੇ ਨਾਮ ਤੋਂ ਇੱਕ ਚਿੱਠੀ ਪਾਵਾਂ ਬਈ ਮੈਂ ਵੀਰੇਸ਼ ਸ਼ੰਡੀਲਾ ਨੂੰ ਸੋਧਾਂਗਾ, ਜਦੋਂ ਤੁਹਾਡੇ ਤੇ ਬਿਆਨ ਪੁਲਿਸ ਜਾਵੇ ਤੁਹਾਡਾ ਬਿਆਨ ਲੈਣ, ਤੁਸੀਂ ਕਹੋ ਮੈਂ ਤੇ ਰਾਈਟਿੰਗ ਹੀ ਨਹੀਂ ਹੈ, ਮੈਂ ਤੇ ਚਿੱਠੀ ਨਹੀਂ ਲਿਖੀ, ਮੈਂ ਤੇ ਹਿੰਦੀ ਲਿਖਣੀ ਜਾਣਦਾ ਨਹੀਂ। ਜਦੋਂ ਉਹ ਗੁਜਰਾਤ ਜੇਲ੍ਹ 'ਚ ਬੈਠਾ ਹੈ, ਗੁਜਰਾਤ ਜੇਲ੍ਹ 'ਚ ਬੈਠਾ ਹੈ, ਉਹਦਾ ਕੋਈ ਸਾਹਮਣੇ उसका वर्शन, उसका पक्ष ही नहीं जाना जाएगा, मैं उसके ऊपर एलिगेशन क्यों लगा दूं, कैसे लगा दूं?
ਤੁਹਾਨੂੰ ਕੀ ਲੱਗਦਾ ਵੀ ਜਾਣਬੁੱਝ ਕੇ ਉਹਦਾ ਨਾਮ ਯੂਜ਼ ਕਰਾਇਆ?
मुझे ऐसा, मैं आपके राही मैं आज ये मांग करता हूं कि देश की एनआईए, देश की एजेंसियां इस बात के ऊपर जिम्मेवारी से कि अगर इस तरह के बच्चे को, अभी छोटा बच्चा है वो, वो कह रहा है कि मैं तो कॉलेज से सीधा, मैंने उसको एक इंटरव्यू सुना कि मैं तो कॉलेज से सीधा जेल चला गया और आज भी मैं जेल बैठा हूँ। उस बच्चे की लाइफ, उसका कैरियर खराब ना किया जाए। बलवंत सिंह राजोआना है, मैं फिर वहीं आ रहा है, बलवंत सिंह राजोआना है, ये जेल में बैठ के भी 30-30 साल से जेल में बैठे, बाहर आते ही फिर जहर उगलते हैं। मतलब सांप है, दूध पिलाई जाओ, आंदे ही बाहर डसना है इन्होंने। तो ਉਸ ਜਗਤਾਰ ਸਿੰਘ ਹਵਾਰਾ, ਮੈਂ ਗੱਲ ਸੁਣਾ, ਮੈਂ ਪੰਜਾਬ ਦੇ ਨਹੀਂ, ਵਿਸ਼ਵ 'ਚ ਬੈਠੇ ਪੰਜਾਬੀਆਂ ਨੂੰ ਪੁੱਛਦਾ, ਅਕਾਲ ਤਖਤ ਸਿੱਖਾਂ ਦੀ ਸਭ ਤੋਂ ਸਰਵਉੱਚ ਸੰਸਥਾ ਹੈ। ਇਹਨਾਂ ਨੇ ਪੈਰਲਲ ਜੇਲ੍ਹ ਤੇ ਬੈਠੇ, ਅੰਦਰ ਅੰਦਰ ਬੈਠੇ ਬੈਠੇ ਇਹਨਾਂ ਨੇ ਉਹਨੂੰ ਜਥੇਦਾਰ ਬਣਾਤਾ ਅਕਾਲ ਤਖਤ ਦਾ ਸੋ ਕਾਲਡ। ਕਿਉਂ? ਕਿਉਂ ਦੱਸੋ? ਤੁਸੀਂ ਮੈਨੂੰ ਇਹ ਦੱਸੋ, ਮੈਂ ਪੂਰੇ ਵਿਸ਼ਵ ਦੇ ਸਿੱਖਾਂ ਨੂੰ ਪੁੱਛਣਾ ਚਾਹੁੰਦਾ, ਜੋ ਮੌਜੂਦਾ ਜਥੇਦਾਰ ਹੈ ਉਹ ਸੱਚਾ ਹੈ? ਤੁਸੀਂ ਉਹਦੀ ਗੱਲ ਮੰਨਦੇ ਹੋ ਜਾਂ ਤੁਸੀਂ ਜਗਤਾਰ ਸਿੰਘ ਹਵਾਰੇ ਦੀ ਗੱਲ ਮੰਨਦੇ ਹੋ? ਜੇ ਅਸਲੀ ਜਥੇਦਾਰ ਅਕਾਲ ਤਖਤ ਅੰਮ੍ਰਿਤਸਰ ਬੈਠਿਆ ਹੈ ਤੇ ਫਿਰ ਜਗਤਾਰ ਸਿੰਘ ਹਵਾਰਾ ਕਿਸ ਚੀਜ਼ ਦਾ ਜਥੇਦਾਰ ਹੋਇਆ? ਇਹ ਗੁੰਡੇ ਨੇ, ਇਹ ਟੈਰਰਿਸਟ ਨੇ, ਇਹ ਪਾਕਿਸਤਾਨ ਦੇ ਇਸ਼ਾਰੇ ਤੇ, ਕੈਨੇਡਾ ਦੇ ਫੰਡਿੰਗ ਲੈ ਕੇ ਇਹ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਨੇ, ਹਿੰਦੁਸਤਾਨ 'ਚ ਖਾਲਿਸਤਾਨ ਲਿਆ ਰਹੇ ਨੇ। ਇਹਨਾਂ ਦਾ ਕੋਈ ਮਕਸਦ ਨਹੀਂ ਹਿੰਦੂ, ਇਹਨਾਂ ਦਾ ਮਕਸਦ ਹੈ ਸਿਰਫ ਔਰ ਸਿਰਫ ਟੈਰਰ ਕ੍ਰੀਏਟ ਕਰਨਾ। ਤੁਸੀਂ ਅੰਮ੍ਰਿਤਪਾਲ ਦਾ ਜ਼ਿਕਰ ਕਰੋ, ਅੰਮ੍ਰਿਤਪਾਲ ਕਹਿ ਦੇ ਬਈ ਮੈਂ ਪਿਛਲੀ ਜਿਹੜੀ ਕੀਤੀ ਕਰਾਈ ਉਹ ਮੈਂ ਆਪਣੀ ਵਾਪਸ ਲੈਣਾ, ਤੇ ਅਸੀਂ ਬਿਆਨ ਉਸਕੇ ਹੱਕ 'ਚ ਦੇ ਦਾਂਗੇ। ਤੇ ਦੂਜਾ ਮੈਂ ਤੁਹਾਨੂੰ, ਮੈਂ ਫਿਰ ਉਹਦੇ ਲੌਰੈਂਸ ਬਿਸ਼ਨੋਈ ਦਾ ਜ਼ਰੂਰ ਇੱਕ ਸੈਕਿੰਡ ਲਵਾਂ ਤੁਹਾਡਾ। ਲੌਰੈਂਸ ਬਿਸ਼ਨੋਈ ਦੇ ਬਾਰੇ 'ਚ ਮੈਂ ਬੋਲਣਾ ਚਾਹੁੰਦਾ ਬਹੁਤ ਕੁਝ, ਬਹੁਤ ਕੁਝ, ਲੇਕਿਨ ਲੌਰੈਂਸ ਬਿਸ਼ਨੋਈ ਦੇ ਬਾਰੇ ਬੋਲਣੇ ਤੋਂ ਪਹਿਲਾਂ ਮੈਂ ਗ੍ਰਹਿ ਮੰਤਰਾਲੇ ਨੂੰ ਕਹਾਂਗਾ, ਹਿੰਦੁਸਤਾਨ ਦੇ ਗ੍ਰਹਿ ਸਚਿਵ ਨੂੰ ਕਹਾਂਗਾ, ਉਹ ਆਫੀਸ਼ੀਅਲੀ ਇੱਕ ਪ੍ਰੈਸ ਕਾਨਫਰੰਸ ਕਰੇ ਕਿ ਜਿਹੜੇ ਬੰਦੇ ਉਹਦੇ ਨਾਮ ਤੋਂ ਜ਼ਿੰਮੇਵਾਰੀ ਲੈ, ਲੌਰੈਂਸ ਨੇ ਮਾਰਿਆ, ਲੌਰੈਂਸ ਨੂੰ ਸੈਕਿੰਡ ਕੌਣ कर रहा है, उसका वर्शन कौन ले रहा है? तो जेल में बैठा है। और एक नेशनल मीडिया में मैंने तो देखा नहीं, सोशल मीडिया पर चलता है, मैंने उसको मार दिया, उसको। अब जो उसने सदीकी को मारा है, वो ऐसा लगता है 500-500 रुपए के दिहाड़ीदार बंदे हों। आज बेरोजगारी, नशा इतना हो गया, नशे की आड़ में, 100 रुपए के नशे की आड़ में लोग, जो क्राइम, जिस तेजी से क्राइम बढ़ रहा है ना, आने वाले दिनों में अगर इसको सिस्टम को, खालिस्तानी सिस्टम को, खालिस्तानी मूवमेंट को, मैं तो आज आपके चैनल के ਰਾਹੀਂ रवनीत सिंह बिट्टू, भले ही अब केंद्र में वजीर है, लेकिन रवनीत सिंह बिट्टू कहीं ना कहीं अपने जो उसकी अपने दादे की सोच थी, सरदार बेअंत सिंह वाली सोच, जो उसकी सोच थी, उसके ऊपर चले, उसने बड़ा राइज करना है, बड़ी तरक्की करनी है। और पंजाब में ਮੈਂ ਸਪੋਕਸਮੈਨ ਦੇ ਰਾਹੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਬਈ ਪੰਜਾਬ 'ਚ ਪੰਜਾਬ ਨੇ ਬੜਾ ਸੰਤਾਪ ਭੋਗਿਆ, ਖਾਲੀ ਹੋ ਗਿਆ ਸੀ, 4 ਵਜੇ ਤੋਂ ਬਾਅਦ ਬੱਸਾਂ ਨਹੀਂ ਚੱਲਦੀ ਸੀ। ਅੱਜ ਰੰਗਲਾ ਪੰਜਾਬ, ਮੈਂ ਤੇ ਸਰਦਾਰ ਭਗਵੰਤ ਸਿੰਘ ਨੂੰ ਵੀ ਸਾਧੂਵਾਦ ਦੇਵਾਂਗਾ। ਭਗਵੰਤ ਸਿੰਘ ਮਾਨ ਨੇ ਖੂਨ ਦੀ ਬੂੰਦ ਨਹੀਂ ਡੁੱਲਣ ਦਿੱਤੀ ਤੇ ਅੰਮ੍ਰਿਤਪਾਲ ਨੂੰ ਜੇਲ੍ਹ ਭੇਜਤਾ। ਇਹ ਬੜੀ ਵਡਿਆਈ ਹੈ ਗੌਰਵ ਯਾਦਵ ਦੀ, ਬੜੀ ਵਡਿਆਈ ਹੈ। ਗੌਰਵ ਯਾਦਵ ਨੂੰ ਵੀ ਮੇਰਾ ਸਲੂਟ ਹੈ, ਪੰਜਾਬ ਪੁਲਿਸ ਨੂੰ ਵੀ ਮੇਰਾ ਸਲੂਟ ਹੈ। ਮੈਂ ਹੁਣ ਹਲੇ ਅੰਮ੍ਰਿਤਸਰ ਗਿਆ ਸੀ, ਉੱਥੇ ਕਮ ਸੇ ਕਮ 300 ਪੁਲਿਸ ਵਾਲਾ ਸੀ, ਅਫਸਰ ਵੀ ਖੜੇ ਸੀ। ਮੈਂ ਕਿਹਾ ਇਹ ਖਾਕੀ ਜਿਹੜੀ ਤੁਸੀਂ ਪਾਈ ਹੋਈ ਹੈ ਸ਼ੇਰ ਦੀ ਖੱਲ ਹੈ। ਸੂਰੀ ਦੇ ਨਾਲ 24 ਬੰਦੇ ਖੜੇ ਸੀ, ਇੱਕ ਬੰਦਾ ਗੋਲੀ ਮਾਰ ਕੇ ਚਲੇ ਜਾਵੇ ਔਰ ਬਾਅਦ ਚ ਉਹਦੀ ਕੱਟੜਪੰਥੀ ਉਹਦੀ ਪੈਰਵੀ ਕਰਨ। ਸਾਡਾ ਕਾਨੂੰਨ, ਸਾਡਾ ਦੇਸ਼ ਦਾ ਕਾਨੂੰਨ, ਹਿੰਸਾ ਦਾ ਕੋਈ ਸਥਾਨ ਨਹੀਂ ਹੈ। ਔਰ ਸਾਥ ਹੀ ਮੈਂ ਅੱਜ ਤੁਹਾਡੇ ਰਾਹੀਂ ਅੱਜ ਇੱਕ ਹੋਰ ਮੈਂ ਗੱਲ ਕਰਨਾ, ਮੈਂ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੂੰ, ਤੀਜੀ ਵਾਰ ਉਹਨਾਂ ਦੀ ਸਰਕਾਰ ਬਣੀ, ਆਪਾਂ ਐਂਟੀ ਟੈਰਰਿਸਟ ਫਰੰਟ ਇੰਡੀਆ ਰਾਹੀਂ ਉਹਨਾਂ ਦੇ ਮੰਗ ਕਰਦੇ ਨੇ ਅਮਿਤ ਸ਼ਾਹ ਤੋਂ ਵੀ ਔਰ ਨਰਿੰਦਰ ਮੋਦੀ ਜੀ ਤੋਂ ਵੀ ਕਿ ਅੱਜ 26/11 ਦਾ ਬਦਲਾ ਲੈਣੇ ਦੀ ਲੋੜ ਹੈ, ਅੱਜ ਪਾਰਲੀਮੈਂਟ ਅਟੈਕ ਦਾ ਬਦਲਾ ਲੈਣੇ ਦੀ ਲੋੜ ਹੈ, ਅੱਜ ਦੀਨਾਨਗਰ, ਗੁਰਦਾਸਪੁਰ, ਪਠਾਨਕੋਟ ਏਅਰ ਬੇਸ ਦਾ ਬਦਲਾ ਲੈਣੇ ਦੀ ਜ਼ਰੂਰਤ ਹੈ, ਅੱਜ ਉੜੀ ਦਾ ਬਦਲਾ ਲੈਣੇ ਦੀ ਜ਼ਰੂਰਤ ਹੈ। ਸਿੰਪਲ ਜਿਹੜਾ ਕੰਮ ਲਾਦੇਨ ਨੂੰ ਮਾਰ ਕੇ ਅਮਰੀਕਾ ਨੇ ਕੀਤਾ ਸੀ, ਐਸਾ ਜਿਹਾ ਕੰਮ ਅੱਜ ਪ੍ਰਧਾਨ ਮੰਤਰੀ ਕਰੜੇ ਨੇ, ਸਖਤ ਨੇ, ਤੇ ਉਹਨਾਂ ਨੂੰ ਇੱਕ ਐਸਾ ਦਾ ਕਾਰਨਾਮਾ ਕਰਕੇ ਦਿਖਾਣਾ ਚਾਹੀਦਾ।
ਬਿਲਕੁਲ, ਹਾਲਾਂਕਿ ਸਭ ਤੌਰ ਤੇ ਕਹਿਣਾ ਸ਼ਾਂਡਲਿਆ ਹੋਰਾਂ ਦਾ ਕਿ ਉਹ ਜ਼ਰੂਰ ਜਾਣਗੇ ਐਂਟੀ ਟੈਰਰਿਸਟ ਫਰੰਟ ਦੇ ਵੱਲੋਂ, ਚਾਹੇ ਗੱਲ ਹੋਵੇ ਰਾਜਪਾਲ ਨੂੰ ਮਿਲਣ ਦੀ, ਚਾਹੇ ਹਾਈ ਕੋਰਟ ਦੀ। ਪਰ ਗੱਲ ਇਹ ਹੈ ਵੀ ਇਹ ਇਸ ਤਰ੍ਹਾਂ ਦੇ ਮਸਲੇ ਨੇ ਜਿਨ੍ਹਾਂ ਨੂੰ ਲੈ ਕੇ ਹਮੇਸ਼ਾ ਹੀ ਕਿਤੇ ਨਾ ਕਿਤੇ ਕਨਫਲਿਕਟ ਰਹੇ ਨੇ ਲੋਕਾਂ ਦੇ ਆਪਸ ਦੇ ਵਿੱਚ, ਤੇ ਬਹੁ ਗਿਣਤੀ ਕਿਸ ਪਾਸੇ ਨੂੰ ਭੁਗਤਦੀ ਹੈ, ਇਹ ਬਹੁਤ ਇੱਕ ਵੱਡੇ ਤੌਰ ਤੇ ਦੇਖਿਆ ਜਾਂਦਾ। ਇਹ ਗੱਲ ਠੀਕ ਹੈ ਕਿ ਕਈ ਗੱਲਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦੇ ਹੋਏ ਸਹੀ ਮੰਨੀਆਂ ਜਾਂਦੀਆਂ ਨੇ, ਪਰ ਐਕਚੁਅਲ ਤੌਰ ਦੇ ਉੱਤੇ ਜਦੋਂ ਜ਼ਮੀਨੀ ਤੌਰ ਤੇ ਦੇਖਦੇ ਹਾਂ ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਲੋਕ ਆਪਦੀ ਆਪਦੀ ਧਾਰਨਾ ਰੱਖਦੇ ਨਜ਼ਰ ਪੈਂਦੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।